ਤਾਂ ਲੋਕ ਸਭਾ ਚੋਣਾਂ ਦੇ ਨਤੀਜੇ ਨੂੰ ਕੁਝ ਘੰਟੇ ਹੀ ਰਹਿ ਗਏ ਨੇ। ਤਾਂ ਗੱਲ ਕਰਾਂਗੇ ਪਟਿਆਲਾ ਦੀ। ਤਾਂ ਪਟਿਆਲਾ ਦੇ ਵਿੱਚ ਤਕਰੀਬਨ ਅਠਾਰਾਂ ਲੱਖ ਤੋਂ ਵੱਧ ਵੋਟਰ ਸੀਗੇ ਤੇ ਬਾਈ ਸੌ ਤੋਂ ਵੱਧ ਜਿਹੜੇ ਆ ਉਹ ਬੂਥ ਲੱਗੇ ਸੀਗੇ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਛੱਬੀ ਜਿਹੜੇ ਉਮੀਦਵਾਰ ਦੇ ਸੀ, ਉਹਨਾਂ ਦੀ ਕਿਸਮਤ ਜਿਹੜੀ ਆ ਇਸ ਬਿਲਡਿੰਗ ਦੇ ਵਿੱਚ ਕੈਦ ਆ, ਕਿਉਂਕਿ ਜਿਹੜੀਆਂ ਮਸ਼ੀਨਾਂ ਨੇ ਇੱਥੇ ਹੀ ਸਟਰੋਂਗ ਰੂਮ ਜਿਹੜਾ ਬਣਾਇਆ ਗਿਆ ਹੈਗਾ। ਔਰ ਇਹ ਵੀ ਤੁਹਾਨੂੰ ਦੱਸਣਯੋਗ ਹੋਊਗਾ ਕਿ I T B P ਤਾਂ ਉਸ ਤੋਂ ਬਾਅਦ I R B ਤੇ ਫਿਰ ਪੰਜਾਬ ਪੁਲਿਸ, ਯਾਨੀ ਕਿ ਤਿੰਨ ਲੇਅਰਸ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਮਸ਼ੀਨਾਂ ਰੱਖੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਟਿਆਲਾ ਦੀਆਂ। ਤਾਂ ਪਟਿਆਲਾ ਪੋਲੋ ਗਰਾਊਂਡ ਦੇ ਵਿੱਚ ਮੌਜੂਦ ਆ, ਤਾਂ ਜਿੱਥੇ ਕੈਂਡੀਡੇਟਾਂ ਦੇ ਜਿਹੜੀ ਕਿਸਮਤ ਹੈਗੀ ਆ ਉਹ ਇੱਥੇ ਕੈਦ ਹੋਈ ਹੋਈ ਹੈ। ਤਾਂ ਕੁਝ ਘੰਟੇ ਬਾਅਦ ਹੀ ਜਿਹੜਾ ਸਵੇਰ ਤੋਂ, ਜਾਣੀ ਕਿ ਸਾਢੇ ਛੇ ਵਜੇ ਦੱਸਿਆ ਜਾ ਰਿਹਾ ਕਿ ਸਾਢੇ ਛੇ ਵਜੇ ਜਿਨ੍ਹਾਂ ਦੇ ਵੱਲੋਂ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਗਿਣਤੀ ਕਰਨੀ ਹੈਗੀ ਹੈ ਉਹ ਅੰਦਰ ਜਾ ਵੜਨਗੇ। ਉਸ ਤੋਂ ਬਾਅਦ ਜਿਹੜਾ ਹੈਗਾ ਤਕਰੀਬਨ ਅੱਠ ਵਜੇ ਸ਼ੁਰੂਆਤ ਹੋਏਗੀ ਗਿਣਤੀ ਦੀ, ਜਿਹੜੀ ਹੈ ਸ਼ੁਰੂਆਤ ਹੋਏਗੀ। ਜਿਹੜੀਆਂ ਲੋਕਾਂ ਦੀਆਂ ਨਿਗਾਹਾਂ ਨੇ ਉਹ ਟੀਵੀ ਸਕਰੀਨ ਤੇ ਹੋਣਗੀਆਂ। ਸਵੇਰੇ ਅੱਠ ਵਜੇ ਤਕਰੀਬਨ ਦੱਸਿਆ ਜਾ ਰਿਹਾ ਹੈਗਾ ਕਿ ਗਿਣਤੀ ਜਿਹੜੀ ਹੈ ਉਹ ਸ਼ੁਰੂਆਤ ਹੋ ਜਾਏਗੀ। ਔਰ ਵੱਡੀ ਪਹਿਰੇ ਜਿਸ ਤਰ੍ਹਾਂ ਤਿੰਨ ਲੇਅਰ ਦੱਸਿਆ, ਤੁਹਾਨੂੰ ਦੁਬਾਰਾ ਇੱਕ ਵਾਰ ਫੇਰ ਦੱਸ ਦਈਏ, I T B P, I R B ਤੇ ਪੰਜਾਬ ਪੁਲਿਸ ਦੇ ਘੇਰੇ ਦੇ ਵਿੱਚ ਜਿਹੜੀ ਸਟਰੋਂਗ ਰੂਮ ਬਣਾਇਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਗਾਤਾਰ। ਤਾਂ ਮਾਰਨਿੰਗ ਸਵੇਰੇ ਸਾਢੇ ਛੇ ਜਿਹੜੇ ਨੇ ਉਹ ਮੁਲਾਜ਼ਮ ਅੰਦਰ ਆ ਜਾਣਗੇ, ਉਸ ਤੋਂ ਬਾਅਦ ਅੱਠ ਵਜੇ ਗਿਣਤੀ ਸ਼ੁਰੂ ਹੋ ਜਾਏਗੀ, ਕਿਉਂਕਿ ਅਠਾਰਾਂ ਲੱਖ ਤੋਂ ਜਿਹੜੇ ਵੱਧ ਦੇ ਵੋਟਰ ਨੇ, ਜ਼ਰੂਰ ਬਾਹਠ ਪਰਸੈਂਟ ਜਿਹੜੀ ਹੈਗੀ ਹੈ ਪੋਲਿੰਗ ਜ਼ਰੂਰ ਹੋਈ ਸੀ, ਪਰ ਨਿਗਾਹਾਂ ਨੇ ਕਿੱਥੇ ਚਾਰੋਂ ਦੇ ਚਾਰੋਂ ਕੈਂਡੀਡੇਟ ਜਿਹੜੇ ਨੇ ਉਹ ਦਾਅਵੇਦਾਰ ਸੀਗੀ ਸਾਡੀ ਜਿੱਤ ਹੋਏਗੀ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਸੀ ਮਹਾਰਾਣੀ ਪਰਨੀਤ ਕੌਰ ਜਿਹੜੇ ਨੇ ਉਹ ਪਟਿਆਲਾ ਤੋਂ ਚਾਰ ਵਾਰ ਜੇਤੂ ਰਹੇ ਨੇ। ਤਾਂ ਉਸ ਤੋਂ ਬਾਅਦ ਗੱਲ ਕਰ ਲਿੱਤੀ ਜਾਵੇ ਅਕਾਲੀ ਦਲ ਤੋਂ ਐਨ ਕੇ ਸ਼ਰਮਾ ਸੀਗੇ, ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਮਹਾਰਾਣੀ ਜਿਸ ਤਰ੍ਹਾਂ ਪਰਨੀਤ ਕੌਰ ਹੈ, ਔਰ ਦੂਸਰੇ ਪਾਸੇ ਕਾਂਗਰਸ ਤੋਂ ਧਰਮਵੀਰ ਗਾਂਧੀ ਹੋਣ, ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਹੋਣ, ਦੋਨੋਂ ਚਾਰੋਂ ਦੇ ਚਾਰੋਂ ਜਿਹੜਾ ਹੈਗਾ ਉਹ ਜਿੱਤ ਦਾ ਦਾਅਵਾ ਜ਼ਰੂਰ ਕਰ ਰਹੇ ਨੇ ਵੱਡੀ ਲੀਡ ਦੇ ਨਾਲ। ਐਗਜ਼ਿਟ ਪੋਲ ਵੀ ਜਿਹੜੇ ਉਹ ਆ ਰਹੇ ਨੇ, ਪਰ ਫਿਲਹਾਲ ਦੀ ਘੜੀ ਜਿਹੜਾ ਹੈਗਾ ਮਸ਼ੀਨਾਂ ਜਿਹੜੀਆਂ ਨੇ ਉੱਥੇ ਇਸ ਬਿਲਡਿੰਗ ਦੇ ਵਿੱਚ ਕੈਦ ਨੇ। ਵੱਡਾ ਪਹਿਰਾ ਜ਼ਰੂਰ ਹੈਗਾ, ਤਿੰਨ ਤਿੰਨ ਜਿਹੜੀਆਂ ਲੇਅਰਾਂ ਦੇ ਵਿੱਚ ਜਿਹੜੀਆਂ ਮਸ਼ੀਨਾਂ ਪਈਆਂ ਹੋਈਆਂ। ਔਰ ਦੂਸਰੇ ਪਾਸੇ ਦੇਖ ਸਕਦੇ ਹੋ ਤੁਸੀਂ ਜਿਹੜੇ ਲੋਕ ਨੇ ਉਹ ਵੀ ਮੌਜੂਦ ਨੇ, ਕਿਉਂਕਿ ਹਰ ਜਿਹੜਾ ਹੈਗਾ ਕੈਂਡੀਡੇਟ, ਚਾਹੇ ਉਹ ਕਾਂਗਰਸ ਦਾ ਹੋਵੇ, ਆਮ ਆਦਮੀ ਪਾਰਟੀ ਦਾ ਹੋਵੇ, ਬੀਜੇਪੀ ਦਾ ਹੋਵੇ, ਤੇ ਲੋਕਾਂ ਦੇ ਲੋਕ ਨੇ ਜਿਹੜੇ ਉਰੇ ਖੜੇ ਹੋਏ ਨੇ, ਦੇਖਦੇ ਨੇ ਕਿ ਜਿਹੜਾ ਪਹਿਰਾ ਸਹੀ ਲੱਗਿਆ ਹੋਇਆ, ਜਿਹੜੀਆਂ ਮਸ਼ੀਨਾਂ ਨੇ ਉਹ ਸਹੀ ਨੇ, ਕਿਤੇ ਕੋਈ ਗੜਬੜੀ ਤਾਂ ਨਹੀਂ ਹੈਗੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਸਵੇਰ ਤੋਂ ਹੀ ਜਿਹੜੇ ਕੁਝ ਲੋਕ ਵੀ ਉਰੇ ਮੌਜੂਦ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਪਟਿਆਲੇ ਦੀਆਂ ਦਿਖਾ ਰਿਹਾ, ਪਟਿਆਲਾ ਪੋਲੋ ਗਰਾਊਂਡ ਦੀਆਂ। ਤਾਂ ਇਹ ਬਿਲਡਿੰਗ ਦੇ ਵਿੱਚ ਹੀ ਜਿਹੜੀ ਹੈ ਕਿਸਮਤ ਜਿਹੜੀ ਹੈਗੀ ਆ ਕੈਦ ਹੈਗੀ ਆ, ਕਿਉਂਕਿ ਸਮਾਣਾ ਸ਼ੁਤਰਾਣਾ ਦੇ ਜਿਹੜੀਆਂ ਮਸ਼ੀਨਾਂ ਨੇ ਉਹ ਇਸ ਪੋਲੋ ਗਰਾਊਂਡ ਦੇ ਵਿੱਚ ਰੱਖੀਆਂ ਹੋਈਆਂ। ਜਿਸ ਤਰ੍ਹਾਂ ਬਾਰ-ਬਾਰ ਦੱਸ ਰਹੇ ਕਿ ਤਿੰਨ ਲੇਅਰ ਦੇ ਵਿੱਚ ਜਿਹੜਾ ਹੈਗਾ ਉਹ ਮਸ਼ੀਨਾਂ ਰੱਖੀਆਂ ਹੋਈਆਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ ਸ਼ੇਰਗੜ੍ਹ ਜੀ।
ਜਸਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਇਸ ਸਵੇਰ ਤੋਂ ਦੇਖ ਰਹੇ ਹੋ ਤੁਸੀਂ ਉਰੇ ਹੈਗੇ ਹੋ, ਕਿਵੇਂ ਦੇਖਦੇ ਹੋ ਮਸ਼ੀਨਾਂ ਦੀ ਜਿਹੜੀ ਦੇਖ ਰੇਖ ਹੋ ਰਹੀ ਹੈ, ਤਿੰਨ ਲੇਅਰਸ ਪੁਲਿਸ ਲੱਗੀ ਹੋਈ ਹੈ ਜਿਹੜੀ?
ਇਹ ਸਾਡੇ ਨਾ ਜਿਹੜੀ ਸ਼ੁਤਰਾਣੇ ਵਾਲੀ ਟੀਮ ਹੈ ਸਾਰੀ ਆਮ ਆਦਮੀ ਪਾਰਟੀ ਦੀ, ਸਰਦਾਰ ਕੁਲਵੰਤ ਸਿੰਘ ਬਾਜੀਗਰ ਹਲਕਾ ਸ਼ੁਤਰਾਣਾ ਦੀ ਸਾਰੀ ਟੀਮ ਹੈ ਜਿਹੜੀ ਉਹ ਇੱਥੇ ਲਗਾਤਾਰ ਰਹਿ ਰਹੀ ਹੈ, ਇੱਥੇ ਹੀ ਉਹ ਵੇਖ ਰਹੀ ਉਹਨਾਂ ਨੂੰ ਸਾਰਿਆਂ ਨੂੰ, ਮਤਲਬ ਕਿ ਇੱਥੇ ਵੀ ਕਿਵੇਂ ਉਹਨਾਂ ਦਾ ਪ੍ਰਬੰਧ ਨੇ, ਕਿਵੇਂ ਸਿਕਿਉਰਿਟੀ ਦਾ ਪ੍ਰਬੰਧ ਹੈ ਸਾਰਾ ਹੀ।
ਕਿਸ ਤਰ੍ਹਾਂ ਦੇਖਦੇ ਹੋ ਪ੍ਰਬੰਧ ਨੂੰ ਲਗਿਆ, ਜਿਵੇਂ ਸਵੇਰ ਤੋਂ ਖੜੇ ਹੋ, ਕਿਸ ਤਰੀਕੇ ਦੇ ਨਾਲ ਹੈ? ਬਿਲਕੁਲ ਸਹੀ ਨੇ ਪ੍ਰਬੰਧ ਜਿਵੇਂ ਦੱਸਿਆ ਜਾ ਰਿਹਾ? ਆਈਟੀਬੀਪੀ ਹੋ ਗਈ, ਆਈਆਰ ਦੂਸਰੀ ਹੋ ਗਈ, ਪੰਜਾਬ ਪੁਲਿਸ ਹੋ ਗਈ।
ਬਹੁਤ ਵਧੀਆ ਪ੍ਰਬੰਧ ਨੇ ਜੀ, ਇੱਥੇ ਪਰਿੰਦਾ ਨਹੀਂ ਪਰ ਮਾਰ ਸਕਦਾ, ਇਸ ਤਰੀਕੇ ਦੀ ਹਾਈ ਲੇਅਰ ਸਿਕਿਉਰਿਟੀ ਹੈ ਜੀ ਇੱਥੇ ਪੂਰੀ ਐਨ ਜੀ। ਥ੍ਰੀ ਲੇਅਰ 'ਚ ਇਹਨਾਂ ਨੇ ਲਾਈ ਹੋਈ ਹੈ ਤੇ ਬਾਹਰ ਪੰਜਾਬ ਪੁਲਿਸ ਹੈ, ਅੰਦਰ I T B ਹੈ ਜੀ, ਇਹਨਾਂ ਦੀ ਅੰਦਰ ਵੀ ਫੋਰਸ ਹੈ ਜੀ।
ਜੀ। ਐਗਜ਼ਿਟ ਪੋਲ ਦੇਖ ਰਹੇ ਹੋ ਤੁਸੀਂ? ਐਗਜ਼ਿਟ ਪੋਲ ਦੇ ਵਿੱਚ ਜਿਸ ਤਰ੍ਹਾਂ ਨਤੀਜੇ ਦਿਖਾਏ ਜਾ ਰਹੇ ਨੇ, ਉਹਨਾਂ ਨੂੰ ਕਿੰਨਾ ਕੁ ਸਹੀ ਸਮਝਦੇ ਹੋ?
ਉਹ ਤਾਂ ਮੋਦੀ ਦੇ ਮਤਲਬ ਕਿ ਪੋਲ ਨੇ ਜੀ ਸਾਰੇ ਜਿਹੜੇ ਨੇ। ਅਸਲ ਤੇ ਰਿਜ਼ਲਟ ਕੱਲ੍ਹ ਨੂੰ ਸਵੇਰੇ ਸ਼ੁਰੂ ਹੋ ਜਾਏਗਾ ਮਿਲਣਾ, ਜਦੋਂ ਕਾਊਂਟਿੰਗ ਸ਼ੁਰੂ ਹੋ ਗਈ ਜੀ ਉਦੋਂ ਹੀ ਸਹੀ ਮਾਇਨੇ 'ਚ ਤਾਂ ਰਿਜ਼ਲਟ ਵੇਖੋ ਉਦੋਂ ਹੀ ਜਦੋਂ ਸਾਰੇ ਲੋਕਾਂ ਨੂੰ ਪਤਾ ਲੱਗੇਗਾ, ਉਹੀ ਰਿਜ਼ਲਟ ਹੋਣਗੇ ਜਿਹੜੇ ਫਾਈਨਲ ਤੇ ਜੀ। ਇਹ ਤਾਂ ਅਗਲੇ ਦੇ
ਤਾਂ ਜਿਸ ਤਰ੍ਹਾਂ ਕਾਂਗਰਸ ਨੂੰ ਸੱਤ ਤੋਂ ਅੱਠ ਸੀਟਾਂ ਪੰਜਾਬ 'ਚ ਮੰਨੀਆਂ ਜਾ ਰਹੀਆਂ, ਤੁਸੀਂ ਆਮ ਆਦਮੀ ਪਾਰਟੀ ਤੋਂ ਕੀ ਸਮਝਦੇ ਹੋ ਕਿਸ ਤਰੀਕੇ ਨਾਲ?
ਨਹੀਂ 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 ਜੀ, ਇਹ ਨਹੀਂ ਹੋ ਸਕਦਾ ਜੀ। ਬਹੁਤ ਮਾਨ ਸਾਹਿਬ ਨਾਲ ਲੋਕ ਬਹੁਤ ਪਿਆਰ ਕਰਦੇ ਨੇ ਜੀ, ਬਹੁਤ ਕਦਰ ਕਰਦੇ ਨੇ ਮਾਨ ਸਾਹਿਬ ਦੀ। ਕੰਮ ਕੀਤੇ ਹੋਏ ਸਰਕਾਰ ਦੇ ਨੇ ਜਿਹੜੇ, ਉਹਨਾਂ ਨੂੰ ਪਿੰਡਾਂ 'ਚ ਅਸੀਂ ਤਾਂ ਬਹੁਤ ਲੰਮਾ ਚੌੜਾ ਵਰਕ ਕੀਤਾ ਹੈ, ਫਿਰਦੇ ਰਹੇ ਹਾਂ, ਬਹੁਤ ਲੋਕ ਪਿਆਰ ਕਰਦੇ ਨੇ ਜੀ ਆਮ ਆਦਮੀ ਪਾਰਟੀ ਨੂੰ ਜੀ, ਚਾਹੁੰਦੇ ਨੇ ਜੀ, ਦਿਲੋਂ ਚਾਹੁੰਦੇ।
ਚੋਣਾਂ ਸਹੀ ਹੋਈਆਂ, ਨਿਰਪੱਖ ਹੋਈਆਂ ਉਸ ਚੀਜ਼ ਨੂੰ ਲੈ ਕੇ?
ਹਾਂ ਜੀ ਬਿਲਕੁਲ ਜੀ, ਬੜੀ ਅਮਨ ਅਮਾਨ ਨਾਲ ਤਕਰੀਬਨ ਆਪਾਂ ਤੁਸੀਂ ਇਹ ਵੇਖ ਲਓ ਵੀ ਪਟਿਆਲੇ 'ਚ ਵੀ ਕਿਤੇ ਵੀ ਕੋਈ ਗੜਬੜੀ ਦੀ ਕੋਈ ਖਬਰ ਨਹੀਂ ਜੀ, ਕਿਤੇ ਵੀ ਕਿਸੇ ਬੂਥ 'ਤੇ ਵੀ ਜੀ। ਬੜੇ ਅਮਨ ਅਮਾਨ ਨਾਲ ਲੋਕਾਂ ਨੇ ਬੜੇ ਭਾਈਚਾਰਕ ਸਾਂਝ ਰੱਖ ਕੇ ਜੀ, ਬੜੇ ਲਗਨ ਨਾਲ ਲੋਕਾਂ ਨੇ ਵੋਟ ਪੋਲ ਕੀਤੀ ਹੈ ਜੀ। ਥੋੜ੍ਹਾ ਜਿਹਾ ਮੌਸਮ ਕਰਕੇ, ਗਰਮੈਸ਼ ਦੇ ਕਰਕੇ ਥੋੜ੍ਹੀ ਜਿਹੀ ਪੋਲਿੰਗ ਭਾਵੇਂ ਘੱਟ ਹੋਈ ਹੈ, ਪਰ ਫਿਰ ਵੀ ਬਹੁਤ ਵਧੀਆ ਪੋਲਿੰਗ ਹੋਈ।
ਬੀਜੇਪੀ ਵਾਲੇ ਕਹਿੰਦੇ ਕਹਿੰਦੇ ਜਦੋਂ ਸਾਡਾ ਚਾਰ ਸੌ ਤੋਂ ਪਾਰ ਹੋ ਗਿਆ, ਕਹਿੰਦੇ ਆਣਗੇ, ਫਿਰ ਕਹਿੰਦਾ EVM 'ਚ ਨੁਕਸ ਕੱਢਣ ਲੱਗ ਜਾਣਗੇ ਜਿਹੜੇ ਕਹਿੰਦਾ ਬਾਕੀ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ ਹੋਣ ਚਾਹੇ ਦੂਜੇ ਹੋਣ।
ਨਹੀਂ ਜੀ, ਇਹ ਤਾਂ ਸਾਰੀਆਂ ਐਵੇਂ ਮਾਰਦੇ ਨੇ ਜੀ। ਵੇਖੋ, ਜਿਹੜਾ ਪਹਿਲਾਂ ਹੀ ਇੱਕ ਬਹੁਤ ਬੁੱਧੀਜੀਵੀ ਜਿਹੜੇ ਲੋਕ ਨੇ ਉਹ ਇਹਦਾ ਵਿਰੋਧ ਕਰ ਰਹੇ ਸੀ EVM ਦਾ ਜੀ, ਬਹੁਤ ਜ਼ਿਆਦਾ ਮਤਲਬ ਕਿ ਵੀ ਜਿਹੜਾ ਵਿਰੋਧ ਕਰ ਰਹੇ ਸੀ ਉਹ ਉਹ ਤਾਂ ਆਲਰੇਡੀ ਚੱਲ ਹੀ ਰਿਹਾ ਜੀ ਉਹਨਾਂ ਦਾ ਵਿਰੋਧ ਤਾਂ ਜੀ।
ਮਤਲਬ ਤੁਹਾਨੂੰ ਭਰੋਸਾ EVM ਤੇ?
ਭਰੋਸਾ ਤਾਂ ਵੇਖੋ ਜੀ, ਇਹ ਤਾਂ ਹੁਣ ਜਨਤਾ ਦਾ ਸਾਰੀ ਦਾ ਫੈਸਲਾ ਹੈ ਜੀ, ਕੋਈ ਇਹਦੇ 'ਚ ਇਹ ਨਹੀਂ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਇਹ ਨਹੀਂ ਠੀਕ, ਸਾਰਾ ਠੀਕ ਹੈ ਜੀ, ਕੋਈ ਗੜਬੜੀ ਵਾਲੀ ਗੱਲ ਨਹੀਂ ਜੀ ਇੱਥੇ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਗੁਲਾਬ ਸਿੰਘ, ਸਰਪੰਚ ਹਰਿਆਊ ਤੋਂ ਆ, ਸਤਰਾਣਾ ਹਲਕਾ ਮੇਰਾ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਲਗਾਤਾਰ ਸਵੇਰ ਤੋਂ ਖੜੇ ਹੋ ਤੁਸੀਂ ਵੀ ਉਰੇ, ਪਹਿਰਾ ਦਿੱਤਾ ਹੋਇਆ, ਜਿਸ ਤਰ੍ਹਾਂ ਥ੍ਰੀ ਲੇਅਰ 'ਚ ਪੁਲਿਸ ਖੜੀ ਹੈ?
ਨਾ, ਬਹੁਤ ਵਧੀਆ ਪ੍ਰਬੰਧ ਨੇ ਸਰਕਾਰ ਦੇ, ਕੋਈ ਇਹੋ ਜਿਹੀ ਗੱਲ ਹੈ ਨਹੀਂ ਇੱਥੇ ਵੀ ਕੋਈ ਇਹੋ ਜਿਹੀ ਗੱਲ ਹੋ ਜਾਏਗੀ। ਥਰੀ ਲੇਅਰ ਸਿਕਿਉਰਿਟੀ ਲੱਗੀ ਹੈ ਇੱਥੇ, ਇੱਥੇ ਕੋਈ ਇਹੋ ਜਿਹੀ ਗੱਲ ਹੈ ਨਹੀਂ, ਵਿਸ਼ਵਾਸ ਹੈ ਇੱਥੇ ਮਤਲਬ ਲੋਕਾਂ ਨੂੰ, ਐਡੀ ਗੱਲ ਹੈ ਨਹੀਂ ਕੋਈ।
ਲੱਗਦਾ ਫਿਰ ਬਹੁਮਤ ਦੇ ਨਾਲ ਸਵੇਰੇ ਡਾਕਟਰ ਬਲਵੀਰ ਜਿਹੜੇ ਬਣ ਜਾਣਗੇ?
ਹਾਂਜੀ, ਦੇਖੋ ਜੀ, ਇਹ ਤਾਂ ਜੋ ਹੀ ਮਰਜ਼ੀ ਕਹੀ ਜੀ, ਲੋਕਾਂ ਨੇ ਜੋ ਕੀਤਾ ਆਉਣਾ ਸਾਹਮਣੇ ਉਹੀ ਹੈ ਨਾ, ਜੋ ਪੇਟੀ 'ਚ ਬੰਦ ਹੈ।
ਹੂੰ
ਆਪਾਂ ਕਹੀ ਜਾਏ ਵੀ ਉਹ ਜਿੱਤੇਗਾ ਜਿੱਤੇਗਾ, ਹੁਣ ਲੋਕਾਂ ਦੀ ਕੀ ਮਰਜ਼ੀ ਹੈ, ਲੋਕਾਂ ਦੇ ਕੀ ਰੁਝਾਨ ਨੇ, ਉਹ ਤਾਂ ਕੱਲ੍ਹ ਪਤਾ ਲੱਗ ਜਾਏਗਾ ਆਪਾਂ ਨੂੰ।
ਮੁਕਾਬਲਾ ਕਿਵੇਂ ਦੇਖਦੇ ਸੀ ਚਾਰੋਂ ਕੈਂਡੀਡੇਟ ਜਿਹੜੇ ਦਾਅਵੇਦਾਰ ਸੀ? ਮਹਾਰਾਣੀ ਪਰਨੀਤ ਕੌਰ ਚਾਰ ਵਾਰ ਜਿਹੜਾ ਪਟਿਆਲਾ ਜਿੱਤੇ ਹੋਏ ਨੇ,
ਮਹਾਰਾਣੀ ਇੱਕ ਮੁਕਾਬਲੇ 'ਚ ਹੈ ਨਹੀਂ, ਬਿਲਕੁਲ ਹੈ ਨਹੀਂ ਮੁਕਾਬਲੇ 'ਚ। ਵੀਹ ਸਾਲ ਪਹਿਲਾਂ ਐਮਪੀ ਰਹਿ ਗਈ ਉਹ, ਦਸ ਸਾਲ ਰਾਜ ਕੀਤਾ ਮ- ਕੈਪਟਨ ਅਮਰਿੰਦਰ ਸਿੰਘ ਨੇ, ਕੁਛ ਨਹੀਂ ਕੀਤਾ ਉਹਨਾਂ ਨੇ, ਲੋਕਾਂ ਦੇ ਬਹੁਤ ਨਫ਼ਰਤ ਸੀ। ਮੁਕਾਬਲਾ ਡਾਕਟਰ ਬਲਵੀਰ ਤੇ ਡਾਕਟਰ ਗਾਂਧੀ ਦੇ ਵਿੱਚ ਹੈ, ਦੋਨਾਂ 'ਚ ਮੁਕਾਬਲਾ ਸੀ, ਹੋਰ ਤੀਜਾ ਬੰਦਾ ਹੈ ਨਹੀਂ ਮੁਕਾਬਲੇ ਦੇ ਵਿੱਚ ਕੋਈ ਇਹੋ ਜਿਹਾ।
ਦੋਨਾਂ ਦੇ ਵਿੱਚ ਜੀ। ਧੰਨਵਾਦ। ਤਾਂ ਬਿਲਕੁਲ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਇਹ ਉਹੀ ਬਿਲਡਿੰਗ ਹੈ ਜਿੱਥੇ ਛੱਬੀ ਉਮੀਦਵਾਰਾਂ ਦੀ ਕਿਸਮਤ ਜਿਹੜੀ ਆ ਉਹ ਕੈਦ ਆ। ਤਾਂ ਤਕਰੀਬਨ ਸਵੇਰੇ ਅੱਠ ਵਜੇ ਤੋਂ ਗਿਣਤੀ ਜਿਹੜੀ ਆ ਉਹ ਸ਼ੁਰੂ ਹੋ ਜਾਏਗੀ, ਤਾਂ ਉਸ ਤੋਂ ਬਾਅਦ ਬਾਅਦ ਦੁਪਹਿਰ ਤੱਕ ਜਿਹੜੇ ਆ ਨਤੀਜੇ ਉਹ ਕਨਫਰਮ ਹੋ ਜਾਣਗੇ। ਔਰ ਲੋਕਾਂ ਦੇ ਵਿੱਚ ਜਿਵੇਂ ਐਗਜ਼ਿਟ ਪੋਲ ਨੂੰ ਲੈ ਕੇ ਵੀ ਜਿਹੜਾ ਬਹੁਤ ਤਰ੍ਹਾਂ ਦੇ ਰੁਝਾਨ ਹੈਗੇ ਕਿ ਕਿਹੜੀ ਸਰਕਾਰ ਉੱਪਰ ਬਣ ਰਹੀ ਹੈਗੀ ਹੈ, ਕਿਹੜੀ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਆਉਂਦੀਆਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ, ਕਿਉਂਕਿ ਅਠਾਰਾਂ ਲੱਖ ਤੋਂ ਵੱਧ ਵੋਟਰ ਜਿਹੜੇ ਨੇ ਉਹ ਪਟਿਆਲੇ ਦੇ ਨੇ। ਬਾਈ ਸੌ ਬੂਥ ਜਿਹੜਾ ਹੈਗਾ ਉਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਣਿਆ ਸੀ ਔਰ ਛੱਬੀ ਕੈਂਡੀਡੇਟ ਜਿਹੜੇ ਨੇ ਉਹ ਕਿਸਮਤ ਅਜਮਾ ਰਹੇ ਸੀ। ਇਸ ਬਿਲਡਿੰਗ ਦੇ ਵਿੱਚ ਉਹਨਾਂ ਦੀ ਹੈ ਕਿਸਮਤ ਕੈਦ ਹੈਗੀ ਆ ਔਰ ਸਵੇਰੇ ਅੱਠ ਵਜੇ ਤੋਂ ਗਿਣਤੀ ਸ਼ੁਰੂ ਹੋਏਗੀ ਤੇ ਆਉਣ ਵਾਲੇ ਲੋਕਾਂ ਨੂੰ ਵੀ ਜਿਹੜਾ ਪਤਾ ਲੱਗੂਗਾ ਕਿਹੜਾ ਜਿੱਤ ਦਾ ਦਾਅਵੇਦਾਰ ਬਣਿਆ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard T V ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ। ਤਾਂ ਲੋਕ ਸਭਾ ਚੋਣਾਂ ਦੇ ਨਤੀਜੇ ਨੂੰ ਕੁਝ ਘੰਟੇ ਹੀ ਰਹਿ ਗਏ ਨੇ, ਤਾਂ ਗੱਲ ਕਰਾਂਗੇ ਪਟਿਆਲਾ ਦੀ। ਤਾਂ ਪਟਿਆਲਾ ਦੇ ਵਿੱਚ ਤਕਰੀਬਨ ਅਠਾਰਾਂ ਲੱਖ ਤੋਂ ਵੱਧ ਵੋਟਰ ਸੀਗੇ ਤੇ ਬਾਈ ਸੌ ਤੋਂ ਵੱਧ ਜਿਹੜੇ ਆ ਉਹ ਬੂਥ ਲੱਗੇ ਸੀਗੇ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਛੱਬੀ ਜਿਹੜੇ ਉਮੀਦਵਾਰ ਦੇ ਸੀ ਉਹਨਾਂ ਦੀਆਂ ਕਿਸਮਤ ਜਿਹੜੀ ਆ ਇਸ ਬਿਲਡਿੰਗ ਦੇ ਵਿੱਚ ਕੈਦ ਆ, ਕਿਉਂਕਿ ਜਿਹੜੀਆਂ ਮਸ਼ੀਨਾਂ ਨੇ ਇੱਥੇ ਹੀ ਸਟਰੋਂਗ ਰੂਮ ਜਿਹੜਾ ਬਣਾਇਆ ਗਿਆ ਹੈਗਾ। ਔਰ ਇਹ ਵੀ ਤੁਹਾਨੂੰ ਦੱਸਣਯੋਗ ਹੋਊਗਾ ਕਿ I T B P ਤਾਂ ਉਸ ਤੋਂ ਬਾਅਦ I R B ਤੇ ਫਿਰ ਪੰਜਾਬ ਪੁਲਿਸ, ਯਾਨੀ ਕਿ ਤਿੰਨ ਲੇਅਰਸ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਮਸ਼ੀਨਾਂ ਰੱਖੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਟਿਆਲਾ ਦੀਆਂ। ਤਾਂ ਪਟਿਆਲਾ ਪੋਲੋ ਗਰਾਊਂਡ ਦੇ ਵਿੱਚ ਮੌਜੂਦ ਆ, ਤਾਂ ਜਿੱਥੇ ਕੈਂਡੀਡੇਟਾਂ ਦੇ ਜਿਹੜੀ ਕਿਸਮਤ ਹੈਗੀ ਆ ਉਹ ਇੱਥੇ ਕੈਦ ਹੋਈ ਹੋਈ ਹੈ। ਤਾਂ ਕੁਝ ਘੰਟੇ ਬਾਅਦ ਹੀ ਜਿਹੜਾ ਸਵੇਰ ਤੋਂ ਯਾਨੀ ਕਿ ਸਾਢੇ ਛੇ ਵਜੇ ਦੱਸਿਆ ਜਾ ਰਿਹਾ ਕਿ ਸਾਢੇ ਛੇ ਵਜੇ ਜਿਨ੍ਹਾਂ ਦੇ ਵੱਲੋਂ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਗਿਣਤੀ ਕਰਨੀ ਹੈਗੀ ਹੈ ਉਹ ਅੰਦਰ ਜਾ ਬਣਗੇ। ਉਸ ਤੋਂ ਬਾਅਦ ਜਿਹੜਾ ਹੈਗਾ ਤਕਰੀਬਨ ਅੱਠ ਵਜੇ ਸ਼ੁਰੂਆਤ ਹੋਏਗੀ ਗਿਣਤੀ ਦੀ, ਜਿਹੜੀ ਹੈ ਸ਼ੁਰੂਆਤ ਹੋਏਗੀ। ਜਿਹੜੀਆਂ ਲੋਕਾਂ ਦੀਆਂ ਨਿਗਾਹਾਂ ਨੇ ਉਹ ਟੀਵੀ ਸਕਰੀਨ ਤੇ ਹੋਣਗੀਆਂ। ਸਵੇਰੇ ਅੱਠ ਵਜੇ ਤਕਰੀਬਨ ਦੱਸਿਆ ਜਾ ਰਿਹਾ ਹੈਗਾ ਕਿ ਗਿਣਤੀ ਜਿਹੜੀ ਹੈ ਉਹ ਸ਼ੁਰੂਆਤ ਹੋ ਜਾਏਗੀ। ਔਰ ਵੱਡੀ ਪਹਿਰੇ ਜਿਸ ਤਰ੍ਹਾਂ ਤਿੰਨ ਲੇਅਰ ਦੱਸਿਆ, ਤੁਹਾਨੂੰ ਦੁਬਾਰਾ ਇੱਕ ਵਾਰ ਫੇਰ ਦੱਸ ਦਈਏ, I T B P, I R B ਤੇ ਪੰਜਾਬ ਪੁਲਿਸ ਦੇ ਘੇਰੇ ਦੇ ਵਿੱਚ ਜਿਹੜੀ ਸਟਰੋਂਗ ਰੂਮ ਬਣਾਇਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਗਾਤਾਰ ਤਾਂ ਮਾਰਨਿੰਗ ਸਵੇਰੇ ਸਾਢੇ ਛੇ ਜਿਹੜੇ ਨੇ ਉਹ ਮੁਲਾਜ਼ਮ ਅੰਦਰ ਆ ਜਾਣਗੇ। ਉਸ ਤੋਂ ਬਾਅਦ ਅੱਠ ਵਜੇ ਗਿਣਤੀ ਸ਼ੁਰੂ ਹੋ ਜਾਏਗੀ, ਕਿਉਂਕਿ ਅਠਾਰਾਂ ਲੱਖ ਤੋਂ ਜਿਹੜੇ ਵੱਧ ਦੇ ਵੋਟਰ ਨੇ, ਜ਼ਰੂਰ ਬਾਹਠ ਪਰਸੈਂਟ ਜਿਹੜੀ ਹੈਗੀ ਹੈ ਪੋਲਿੰਗ ਜ਼ਰੂਰ ਹੋਈ ਸੀ, ਪਰ ਨਿਗਾਹਾਂ ਨੇ ਕਿੱਥੇ ਚਾਰੋਂ ਦੇ ਚਾਰੋਂ ਕੈਂਡੀਡੇਟ ਜਿਹੜੇ ਨੇ ਉਹ ਦਾਅਵੇਦਾਰ ਸੀਗੇ ਸਾਡੀ ਜਿੱਤ ਹੋਏਗੀ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਸੀ ਮਹਾਰਾਣੀ ਪਰਨੀਤ ਕੌਰ ਜਿਹੜੇ ਨੇ ਉਹ ਪਟਿਆਲਾ ਤੋਂ ਚਾਰ ਵਾਰ ਜੇਤੂ ਰਹੇ ਨੇ। ਤਾਂ ਉਸ ਤੋਂ ਬਾਅਦ ਗੱਲ ਕਰ ਲਿੱਤੀ ਜਾਵੇ ਅਕਾਲੀ ਦਲ ਤੋਂ ਐਨ ਕੇ ਸ਼ਰਮਾ ਸੀਗੇ, ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਮਹਾਰਾਣੀ ਜਿਸ ਤਰ੍ਹਾਂ ਪਰਨੀਤ ਕੌਰ ਹੈ, ਔਰ ਦੂਸਰੇ ਪਾਸੇ ਕਾਂਗਰਸ ਤੋਂ ਧਰਮਵੀਰ ਗਾਂਧੀ ਹੋਣ, ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਹੋਣ, ਜੋ ਚਾਰੋਂ ਦੇ ਚਾਰੋਂ ਜਿਹੜਾ ਹੈਗਾ ਉਹ ਜਿੱਤ ਦਾ ਦਾਅਵਾ ਜ਼ਰੂਰ ਕਰ ਰਹੇ ਨੇ ਵੱਡੀ ਲੀਡ ਦੇ ਨਾਲ। ਐਗਜ਼ਿਟ ਪੋਲ ਵੀ ਜਿਹੜੇ ਉਹ ਆ ਰਹੇ ਨੇ, ਪਰ ਫਿਲਹਾਲ ਦੀ ਘੜੀ ਜਿਹੜਾ ਹੈਗਾ ਮਸ਼ੀਨਾਂ ਜਿਹੜੀਆਂ ਨੇ ਉੱਥੇ ਇਸ ਬਿਲਡਿੰਗ ਦੇ ਵਿੱਚ ਕੈਦ ਨੇ। ਵੱਡਾ ਪਹਿਰਾ ਜ਼ਰੂਰ ਹੈਗਾ, ਤਿੰਨ ਤਿੰਨ ਜਿਹੜੀਆਂ ਲੇਅਰਾਂ ਦੇ ਵਿੱਚ ਜਿਹੜੀਆਂ ਮਸ਼ੀਨਾਂ ਪਈਆਂ ਹੋਈਆਂ। ਔਰ ਦੂਸਰੇ ਪਾਸੇ ਦੇਖ ਸਕਦੇ ਹੋ ਤੁਸੀਂ ਜਿਹੜੇ ਲੋਕ ਨੇ ਉਹ ਵੀ ਮੌਜੂਦ ਨੇ, ਕਿਉਂਕਿ ਹਰ ਜਿਹੜਾ ਹੈਗਾ ਕੈਂਡੀਡੇਟ ਚਾਹੇ ਉਹ ਕਾਂਗਰਸ ਦਾ ਹੋਵੇ, ਆਮ ਆਦਮੀ ਪਾਰਟੀ ਦਾ ਹੋਵੇ, ਬੀਜੇਪੀ ਦਾ ਹੋਵੇ, ਤੇ ਲੋਕਾਂ ਦੇ ਲੋਕ ਨੇ ਜਿਹੜੇ ਉਰੇ ਖੜੇ ਹੋਏ ਨੇ ਦੇਖਦੇ ਨੇ ਕਿ ਜਿਹੜਾ ਪਹਿਰਾ ਸਹੀ ਲੱਗਿਆ ਹੋਇਆ, ਜਿਹੜੀਆਂ ਮਸ਼ੀਨਾਂ ਨੇ ਉਹ ਸਹੀ ਨੇ, ਕਿਤੇ ਕੋਈ ਗੜਬੜੀ ਤਾਂ ਨਹੀਂ ਹੈਗੀ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਾਂ ਸਵੇਰ ਤੋਂ ਹੀ ਜਿਹੜੇ ਕੁਝ ਲੋਕ ਵੀ ਉਰੇ ਮੌਜੂਦ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਪਟਿਆਲੇ ਦੀਆਂ ਦਿਖਾ ਰਿਹਾ, ਪਟਿਆਲਾ ਪੋਲੋ ਗਰਾਊਂਡ ਦੀਆਂ। ਤਾਂ ਇਹ ਬਿਲਡਿੰਗ ਦੇ ਵਿੱਚ ਹੀ ਜਿਹੜੀ ਹੈ ਕਿਸਮਤ ਜਿਹੜੀ ਹੈਗੀ ਆ ਕੈਦ ਹੈਗੀ ਆ, ਕਿਉਂਕਿ ਸਮਾਣਾ ਸ਼ੁਤਰਾਣਾ ਦੇ ਜਿਹੜੀਆਂ ਮਸ਼ੀਨਾਂ ਨੇ ਉਹ ਇਸ ਪੋਲੋ ਗਰਾਊਂਡ ਦੇ ਵਿੱਚ ਰੱਖੀਆਂ ਹੋਈਆਂ। ਜਿਸ ਤਰ੍ਹਾਂ ਬਾਰ-ਬਾਰ ਦੱਸ ਰਹੇ ਕਿ ਤਿੰਨ ਲੇਅਰ ਦੇ ਵਿੱਚ ਜਿਹੜਾ ਹੈਗਾ ਉਹ ਮਸ਼ੀਨਾਂ ਰੱਖੀਆਂ ਹੋਈਆਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ ਸ਼ੇਰਗੜ੍ਹ ਜੀ।
ਜਸਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਇਸ ਸਵੇਰ ਤੋਂ ਦੇਖ ਰਹੇ ਹੋ ਤੁਸੀਂ ਉਰੇ ਹੈਗੇ ਹੋ, ਕਿਵੇਂ ਦੇਖਦੇ ਹੋ ਮਸ਼ੀਨਾਂ ਦੀ ਜਿਹੜੀ ਦੇਖ ਰੇਖ ਹੋ ਰਹੀ ਹੈ, ਤਿੰਨ ਲੇਅਰਸ ਪੁਲਿਸ ਲੱਗੀ ਹੋਈ ਹੈ ਜਿਹੜੀ?
ਇਹ ਸਾਡੇ ਨਾ ਜਿਹੜੀ ਸੁਤਰਾਣੇ ਵਾਲੀ ਟੀਮ ਹੈ ਸਾਰੀ ਆਮ ਆਦਮੀ ਪਾਰਟੀ ਦੀ, ਸਰਦਾਰ ਕੁਲਵੰਤ ਸਿੰਘ ਬਾਜੀਗਰ ਹਲਕਾ ਸੁਤਰਾਣਾ ਦੀ ਸਾਰੀ ਟੀਮ ਹੈ ਜਿਹੜੀ ਉਹ ਇੱਥੇ ਲਗਾਤਾਰ ਰਹਿ ਰਹੀ ਹੈ, ਇੱਥੇ ਹੀ ਉਹ ਵੇਖ ਰਹੀ ਉਹਨਾਂ ਨੂੰ ਸਾਰਿਆਂ ਨੂੰ, ਮਤਲਬ ਕਿ ਇੱਥੇ ਵੀ ਕਿਵੇਂ ਉਹਨਾਂ ਦਾ ਪ੍ਰਬੰਧ ਨੇ, ਕਿਵੇਂ ਸਿਕਿਉਰਿਟੀ ਦਾ ਪ੍ਰਬੰਧ ਹੈ ਸਾਰਾ ਹੀ।
ਕਿਸ ਤਰ੍ਹਾਂ ਦੇਖਦੇ ਹੋ ਪ੍ਰਬੰਧ ਨੂੰ ਲਗਿਆ, ਜਿਵੇਂ ਸਵੇਰ ਤੋਂ ਖੜੇ ਹੋ, ਕਿਸ ਤਰੀਕੇ ਦੇ ਨਾਲ ਹੈ? ਬਿਲਕੁਲ ਸਹੀ ਨੇ ਪ੍ਰਬੰਧ ਜਿਵੇਂ ਦੱਸਿਆ ਜਾ ਰਿਹਾ, ਆਈਟੀਬੀਪੀ ਹੋ ਗਈ, I R ਦੂਸਰੀ ਹੋ ਗਈ, ਪੰਜਾਬ ਪੁਲਿਸ ਹੋ ਗਈ?
ਬਹੁਤ ਵਧੀਆ ਪ੍ਰਬੰਧ ਨੇ ਜੀ, ਇੱਥੇ ਪਰਿੰਦਾ ਨਹੀਂ ਪਰ ਮਾਰ ਸਕਦਾ, ਇਸ ਤਰੀਕੇ ਦੀ ਹਾਈ ਲੇਅਰ ਸਿਕਿਉਰਿਟੀ ਹੈ ਜੀ ਇੱਥੇ ਪੂਰੀ ਐਨ ਜੀ। ਥ੍ਰੀ ਲੇਅਰ 'ਚ ਇਹਨਾਂ ਨੇ ਲਾਈ ਹੋਈ ਹੈ ਤੇ ਬਾਹਰ ਪੰਜਾਬ ਪੁਲਿਸ ਹੈ, ਅੰਦਰ I T B ਹੈ ਜੀ, ਇਹਨਾਂ ਦੀ ਅੰਦਰ ਵੀ ਫੋਰਸ ਹੈ ਜੀ।
ਜੀ। ਐਗਜ਼ਿਟ ਪੋਲ ਦੇਖ ਰਹੇ ਹੋ ਤੁਸੀਂ? ਐਗਜ਼ਿਟ ਪੋਲ ਦੇ ਵਿੱਚ ਜਿਸ ਤਰ੍ਹਾਂ ਨਤੀਜੇ ਦਿਖਾਏ ਜਾ ਰਹੇ ਨੇ, ਉਹਨਾਂ ਨੂੰ ਕਿੰਨਾ ਕੁ ਸਹੀ ਸਮਝਦੇ ਹੋ?
ਉਹ ਤਾਂ ਮੋਦੀ ਦੇ ਮਤਲਬ ਕਿ ਪੋਲ ਨੇ ਜੀ ਸਾਰੇ ਜਿਹੜੇ ਨੇ, ਅਸਲ ਤੇ ਰਿਜ਼ਲਟ ਕੱਲ੍ਹ ਨੂੰ ਸਵੇਰੇ ਸ਼ੁਰੂ ਹੋ ਜਾਏਗਾ ਮਿਲਣਾ, ਜਦੋਂ ਕਾਊਂਟਿੰਗ ਸ਼ੁਰੂ ਹੋ ਗਈ ਜੀ ਉਦੋਂ ਹੀ ਸਹੀ ਮਾਇਨੇ 'ਚ ਤਾਂ ਰਿਜ਼ਲਟ ਵੇਖੋ ਉਦੋਂ ਹੀ ਜਦੋਂ ਸਾਰੇ ਲੋਕਾਂ ਨੂੰ ਪਤਾ ਲੱਗੇਗਾ, ਉਹੀ ਰਿਜ਼ਲਟ ਹੋਣਗੇ ਜਿਹੜੇ ਫਾਈਨਲ ਤੇ ਜੀ। ਇਹ ਤਾਂ ਅਗਲੇ ਦੇ।
ਤਾਂ ਜਿਸ ਤਰ੍ਹਾਂ ਕਾਂਗਰਸ ਨੂੰ ਸੱਤ ਤੋਂ ਅੱਠ ਸੀਟਾਂ ਪੰਜਾਬ 'ਚ ਮੰਨੀਆਂ ਜਾ ਰਹੀਆਂ, ਤੁਸੀਂ ਆਮ ਆਦਮੀ ਪਾਰਟੀ ਤੋਂ ਕੀ ਸਮਝਦੇ ਹੋ ਕਿਸ ਤਰੀਕੇ ਨਾਲ?
ਨਹੀਂ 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 ਜੀ, ਇਹ ਨਹੀਂ ਹੋ ਸਕਦਾ ਜੀ। ਬਹੁਤ ਮਾਨ ਸਾਹਿਬ ਨਾਲ ਲੋਕ ਬਹੁਤ ਪਿਆਰ ਕਰਦੇ ਨੇ ਜੀ, ਬਹੁਤ ਕਦਰ ਕਰਦੇ ਨੇ ਮਾਨ ਸਾਹਿਬ ਦੀ। ਕੰਮ ਕੀਤੇ ਹੋਏ ਸਰਕਾਰ ਦੇ ਨੇ ਜਿਹੜੇ, ਉਹਨਾਂ ਨੂੰ ਪਿੰਡਾਂ 'ਚ ਅਸੀਂ ਤਾਂ ਬਹੁਤ ਲੰਮਾ ਚੌੜਾ ਵਰਕ ਕੀਤਾ ਹੈ, ਫਿਰਦੇ ਰਹੇ ਹਾਂ, ਬਹੁਤ ਲੋਕ ਪਿਆਰ ਕਰਦੇ ਨੇ ਜੀ ਆਮ ਆਦਮੀ ਪਾਰਟੀ ਨੂੰ ਜੀ, ਚਾਹੁੰਦੇ ਨੇ ਜੀ, ਦਿਲੋਂ ਚਾਹੁੰਦੇ।
ਚੋਣਾਂ ਸਹੀ ਹੋਈਆਂ, ਨਿਰਪੱਖ ਹੋਈਆਂ ਉਸ ਚੀਜ਼ ਨੂੰ ਲੈ ਕੇ?
ਹਾਂ ਜੀ ਬਿਲਕੁਲ ਜੀ, ਬੜੀ ਅਮਨ ਅਮਾਨ ਨਾਲ ਤਕਰੀਬਨ ਆਪਾਂ ਤੁਸੀਂ ਇਹ ਵੇਖ ਲਓ ਵੀ ਪਟਿਆਲੇ 'ਚ ਵੀ ਕਿਤੇ ਵੀ ਕੋਈ ਗੜਬੜੀ ਦੀ ਕੋਈ ਖਬਰ ਨਹੀਂ ਜੀ, ਕਿਤੇ ਵੀ ਕਿਸੇ ਬੂਥ 'ਤੇ ਵੀ ਜੀ, ਬੜੇ ਅਮਨ ਅਮਾਨ ਨਾਲ ਲੋਕਾਂ ਨੇ ਬੜੇ ਭਾਈਚਾਰਕ ਸਾਂਝ ਰੱਖ ਕੇ ਜੀ, ਬੜੇ ਲਗਨ ਨਾਲ ਲੋਕਾਂ ਨੇ ਵੋਟ ਪੋਲ ਕੀਤੀ ਹੈ ਜੀ। ਥੋੜ੍ਹਾ ਜਿਹਾ ਮੌਸਮ ਕਰਕੇ ਗਰਮੈਸ਼ ਦੇ ਕਰਕੇ ਥੋੜ੍ਹੀ ਜਿਹੀ ਪੋਲਿੰਗ ਭਾਵੇਂ ਘੱਟ ਹੋਈ ਹੈ, ਪਰ ਫਿਰ ਵੀ ਬਹੁਤ ਵਧੀਆ ਪੋਲਿੰਗ।
ਬੀਜੇਪੀ ਵਾਲੇ ਕਹਿੰਦੇ ਕਹਿੰਦੇ ਜਦੋਂ ਸਾਡਾ ਚਾਰ ਸੌ ਤੋਂ ਪਾਰ ਹੋ ਗਿਆ, ਕਹਿੰਦੇ ਆਣਗੇ, ਫਿਰ ਕਹਿੰਦਾ EVM 'ਚ ਨੁਕਸ ਕੱਢਣ ਲੱਗ ਜਾਣਗੇ ਜਿਹੜੇ ਕਹਿੰਦਾ ਬਾਕੀ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ ਹੋਣ ਚਾਹੇ ਦੂਜੇ ਹੋਣ।
ਨਹੀਂ ਜੀ, ਇਹ ਤਾਂ ਸਾਰੀਆਂ ਐਵੇਂ ਮਾਰਦੇ ਨੇ ਜੀ। ਵੇਖੋ, ਜਿਹੜਾ ਪਹਿਲਾਂ ਹੀ ਇੱਕ ਬਹੁਤ ਬੁੱਧੀਜੀਵੀ ਜਿਹੜੇ ਲੋਕ ਨੇ ਉਹ ਇਹਦਾ ਵਿਰੋਧ ਕਰ ਰਹੇ ਸੀ EVM ਦਾ ਜੀ, ਬਹੁਤ ਜ਼ਿਆਦਾ ਮਤਲਬ ਕਿ ਵੀ ਜਿਹੜਾ ਵਿਰੋਧ ਕਰ ਰਹੇ ਸੀ ਉਹ ਉਹ ਤਾਂ ਆਲਰੇਡੀ ਚੱਲ ਹੀ ਰਿਹਾ ਜੀ ਉਹਨਾਂ ਦਾ ਵਿਰੋਧ ਤਾਂ ਜੀ।
ਮਤਲਬ ਤੁਹਾਨੂੰ ਭਰੋਸਾ EVM ਤੇ?
ਭਰੋਸਾ ਤਾਂ ਵੇਖੋ ਜੀ, ਇਹ ਤਾਂ ਹੁਣ ਜਨਤਾ ਦਾ ਸਾਰੀ ਦਾ ਫੈਸਲਾ ਹੈ ਜੀ, ਕੋਈ ਇਹਦੇ 'ਚ ਇਹ ਨਹੀਂ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਇਹ ਨਹੀਂ ਠੀਕ, ਸਾਰਾ ਠੀਕ ਹੈ ਜੀ, ਕੋਈ ਗੜਬੜੀ ਵਾਲੀ ਗੱਲ ਨਹੀਂ ਜੀ ਇੱਥੇ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਗੁਲਾਬ ਸਿੰਘ, ਸਰਪੰਚ ਹਰਿਆਊ ਤੋਂ ਆ, ਸਤਰਾਣਾ ਹਲਕਾ ਮੇਰਾ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਲਗਾਤਾਰ ਸਵੇਰ ਤੋਂ ਖੜੇ ਹੋ ਤੁਸੀਂ ਵੀ ਉਰੇ, ਪਹਿਰਾ ਦਿੱਤਾ ਹੋਇਆ, ਜਿਸ ਤਰ੍ਹਾਂ ਤਿੰਨ ਲੇਅਰ 'ਚ ਪੁਲਿਸ ਖੜੀ ਹੈ?
ਨਾ, ਬਹੁਤ ਵਧੀਆ ਪ੍ਰਬੰਧ ਨੇ ਸਰਕਾਰ ਦੇ, ਕੋਈ ਇਹੋ ਜਿਹੀ ਗੱਲ ਹੈ ਨਹੀਂ ਇੱਥੇ ਵੀ ਕੋਈ ਇਹੋ ਜਿਹੀ ਗੱਲ ਹੋ ਜਾਏਗੀ। ਥਰੀ ਲੇਅਰ ਸਿਕਿਉਰਿਟੀ ਲੱਗੀ ਹੈ ਇੱਥੇ, ਇੱਥੇ ਕੋਈ ਇਹੋ ਜਿਹੀ ਗੱਲ ਹੈ ਨਹੀਂ, ਵਿਸ਼ਵਾਸ ਹੈ ਇੱਥੇ ਮਤਲਬ ਲੋਕਾਂ ਨੂੰ, ਐਡੀ ਗੱਲ ਹੈ ਨਹੀਂ ਕੋਈ।
ਲੱਗਦਾ ਫਿਰ ਬਹੁਮਤ ਦੇ ਨਾਲ ਸਵੇਰੇ ਡਾਕਟਰ ਬਲਵੀਰ ਜਿਹੜੇ ਬਣ ਜਾਣਗੇ?
ਹਾਂਜੀ, ਦੇਖੋ ਜੀ, ਇਹ ਤਾਂ ਜੋ ਹੀ ਮਰਜ਼ੀ ਕਹੀ ਜੀ, ਲੋਕਾਂ ਨੇ ਜੋ ਕੀਤਾ ਆਉਣਾ ਸਾਹਮਣੇ ਉਹੀ ਹੈ ਨਾ ਜੋ ਪੇਟੀ ਬੰਦ ਹੈ।
ਹੂੰ
ਆਪਾਂ ਕਹੀ ਜਾਏ ਵੀ ਉਹ ਜਿੱਤੇਗਾ ਜਿੱਤੇਗਾ, ਹੁਣ ਲੋਕਾਂ ਦੀ ਕੀ ਮਰਜ਼ੀ ਹੈ, ਲੋਕਾਂ ਦੇ ਕੀ ਰੁਝਾਨ ਨੇ, ਉਹ ਕੱਲ੍ਹ ਪਤਾ ਲੱਗ ਜਾਏਗਾ ਆਪਾਂ ਨੂੰ।
ਮੁਕਾਬਲਾ ਕਿਵੇਂ ਦੇਖਦੇ ਸੀ? ਚਾਰੋਂ ਕੈਂਡੀਡੇਟ ਜਿਹੜੇ ਦਾਅਵੇਦਾਰ ਸੀ, ਮਹਾਰਾਣੀ ਪਰਨੀਤ ਕੌਰ ਚਾਰ ਵਾਰ ਜਿਹੜਾ ਪਟਿਆਲਾ ਜਿੱਤੇ ਹੋਏ ਨੇ,
ਮਹਾਰਾਣੀ ਮੁਕਾਬਲੇ 'ਚ ਹੈ ਨਹੀਂ, ਬਿਲਕੁਲ ਹੈ ਨਹੀਂ ਮੁਕਾਬਲੇ 'ਚ। ਵੀਹ ਸਾਲ ਪਹਿਲਾਂ ਐਮਪੀ ਰਹਿ ਗਈ ਉਹ, ਦਸ ਸਾਲ ਰਾਜ ਕੀਤਾ ਮ- ਕੈਪਟਨ ਅਮਰਿੰਦਰ ਸਿੰਘ ਨੇ, ਕੁਛ ਨਹੀਂ ਕੀਤਾ ਉਹਨਾਂ ਨੇ, ਲੋਕਾਂ ਦੇ ਬਹੁਤ ਨਫ਼ਰਤ ਸੀ। ਮੁਕਾਬਲਾ ਡਾਕਟਰ ਬਲਵੀਰ ਤੇ ਡਾਕਟਰ ਗਾਂਧੀ ਦੇ ਵਿੱਚ ਹੈ, ਦੋਨਾਂ 'ਚ ਮੁਕਾਬਲਾ ਸੀ, ਹੋਰ ਤੀਜਾ ਬੰਦਾ ਹੈ ਨਹੀਂ ਮੁਕਾਬਲੇ ਦੇ ਵਿੱਚ ਕੋਈ ਇਹੋ ਜਿਹਾ।
ਦੋਨਾਂ ਦੇ ਵਿੱਚ। ਜੀ ਧੰਨਵਾਦ। ਤਾਂ ਬਿਲਕੁਲ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਇਹ ਉਹੀ ਬਿਲਡਿੰਗ ਹੈ ਜਿੱਥੇ ਛੱਬੀ ਉਮੀਦਵਾਰਾਂ ਦੀ ਕਿਸਮਤ ਜਿਹੜੀ ਆ ਉਹ ਕੈਦ ਹੈ। ਤਾਂ ਤਕਰੀਬਨ ਸਵੇਰੇ ਅੱਠ ਵਜੇ ਤੋਂ ਗਿਣਤੀ ਜਿਹੜੀ ਆ ਉਹ ਸ਼ੁਰੂ ਹੋ ਜਾਏਗੀ, ਤਾਂ ਉਸ ਤੋਂ ਬਾਅਦ ਬਾਅਦ ਦੁਪਹਿਰ ਤੱਕ ਜਿਹੜੇ ਨਤੀਜੇ ਉਹ ਕਨਫਰਮ ਹੋ ਜਾਣਗੇ। ਔਰ ਲੋਕਾਂ ਦੇ ਵਿੱਚ ਜਿਵੇਂ ਐਗਜ਼ਿਟ ਪੋਲ ਨੂੰ ਲੈ ਕੇ ਵੀ ਜਿਹੜੇ ਬਹੁਤ ਤਰ੍ਹਾਂ ਦੇ ਰੁਝਾਨ ਹੈਗੇ ਕਿ ਕਿਹੜੀ ਸਰਕਾਰ ਉੱਪਰ ਬਣ ਰਹੀ ਹੈਗੀ ਹੈ, ਕਿਹੜੀ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਆਉਂਦੀਆਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ, ਕਿਉਂਕਿ ਅਠਾਰਾਂ ਲੱਖ ਤੋਂ ਵੱਧ ਵੋਟਰ ਜਿਹੜੇ ਨੇ ਉਹ ਪਟਿਆਲੇ ਦੇ ਨੇ। ਬਾਈ ਸੌ ਬੂਥ ਜਿਹੜਾ ਹੈਗਾ ਉਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਣਿਆ ਸੀ ਔਰ ਛੱਬੀ ਕੈਂਡੀਡੇਟ ਜਿਹੜੇ ਨੇ ਉਹ ਕਿਸਮਤ ਅਜਮਾ ਰਹੇ ਸੀ। ਇਸ ਬਿਲਡਿੰਗ ਦੇ ਵਿੱਚ ਉਹਨਾਂ ਦੀ ਹੈ ਕਿਸਮਤ ਕੈਦ ਹੈਗੀ ਆ ਔਰ ਸਵੇਰੇ ਅੱਠ ਵਜੇ ਤੋਂ ਗਿਣਤੀ ਸ਼ੁਰੂ ਹੋਏਗੀ ਤੇ ਆਉਣ ਵਾਲੇ ਲੋਕਾਂ ਨੂੰ ਵੀ ਜਿਹੜਾ ਪਤਾ ਲੱਗੂਗਾ ਕਿਹੜਾ ਜਿੱਤ ਦਾ ਦਾਅਵੇਦਾਰ ਬਣਿਆ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard T V ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ। ਤਾਂ ਲੋਕ ਸਭਾ ਚੋਣਾਂ ਦੇ ਨਤੀਜੇ ਨੂੰ ਕੁਝ ਘੰਟੇ ਹੀ ਰਹਿ ਗਏ ਨੇ, ਤਾਂ ਗੱਲ ਕਰਾਂਗੇ ਪਟਿਆਲਾ ਦੀ। ਤਾਂ ਪਟਿਆਲਾ ਦੇ ਵਿੱਚ ਤਕਰੀਬਨ ਅਠਾਰਾਂ ਲੱਖ ਤੋਂ ਵੱਧ ਵੋਟਰ ਸੀਗੇ ਤੇ ਬਾਈ ਸੌ ਤੋਂ ਵੱਧ ਜਿਹੜੇ ਆ ਉਹ ਬੂਥ ਲੱਗੇ ਸੀਗੇ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਛੱਬੀ ਜਿਹੜੇ ਉਮੀਦਵਾਰ ਦੇ ਸੀ ਉਹਨਾਂ ਦੀਆਂ ਕਿਸਮਤ ਜਿਹੜੀ ਆ ਇਸ ਬਿਲਡਿੰਗ ਦੇ ਵਿੱਚ ਕੈਦ ਆ, ਕਿਉਂਕਿ ਜਿਹੜੀਆਂ ਮਸ਼ੀਨਾਂ ਨੇ ਇੱਥੇ ਹੀ ਸਟਰੋਂਗ ਰੂਮ ਜਿਹੜਾ ਬਣਾਇਆ ਗਿਆ ਹੈਗਾ। ਔਰ ਇਹ ਵੀ ਤੁਹਾਨੂੰ ਦੱਸਣਯੋਗ ਹੋਊਗਾ ਕਿ I T B P ਤਾਂ ਉਸ ਤੋਂ ਬਾਅਦ I R B ਤੇ ਫਿਰ ਪੰਜਾਬ ਪੁਲਿਸ, ਯਾਨੀ ਕਿ ਤਿੰਨ ਲੇਅਰਸ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਮਸ਼ੀਨਾਂ ਰੱਖੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਟਿਆਲਾ ਦੀਆਂ। ਤਾਂ ਪਟਿਆਲਾ ਪੋਲੋ ਗਰਾਊਂਡ ਦੇ ਵਿੱਚ ਮੌਜੂਦ ਆ, ਤਾਂ ਜਿੱਥੇ ਕੈਂਡੀਡੇਟਾਂ ਦੇ ਜਿਹੜੀ ਕਿਸਮਤ ਹੈਗੀ ਆ ਉਹ ਇੱਥੇ ਕੈਦ ਹੋਈ ਹੋਈ ਹੈ। ਤਾਂ ਕੁਝ ਘੰਟੇ ਬਾਅਦ ਹੀ ਜਿਹੜਾ ਸਵੇਰ ਤੋਂ ਯਾਨੀ ਕਿ ਸਾਢੇ ਛੇ ਵਜੇ ਦੱਸਿਆ ਜਾ ਰਿਹਾ ਕਿ ਸਾਢੇ ਛੇ ਵਜੇ ਜਿਨ੍ਹਾਂ ਦੇ ਵੱਲੋਂ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਗਿਣਤੀ ਕਰਨੀ ਹੈਗੀ ਹੈ ਉਹ ਅੰਦਰ ਜਾ ਬਣਗੇ। ਉਸ ਤੋਂ ਬਾਅਦ ਜਿਹੜਾ ਹੈਗਾ ਤਕਰੀਬਨ ਅੱਠ ਵਜੇ ਸ਼ੁਰੂਆਤ ਹੋਏਗੀ ਗਿਣਤੀ ਦੀ, ਜਿਹੜੀ ਹੈ ਸ਼ੁਰੂਆਤ ਹੋਏਗੀ। ਜਿਹੜੀਆਂ ਲੋਕਾਂ ਦੀਆਂ ਨਿਗਾਹਾਂ ਨੇ ਉਹ ਟੀਵੀ ਸਕਰੀਨ ਤੇ ਹੋਣਗੀਆਂ। ਸਵੇਰੇ ਅੱਠ ਵਜੇ ਤਕਰੀਬਨ ਦੱਸਿਆ ਜਾ ਰਿਹਾ ਹੈਗਾ ਕਿ ਗਿਣਤੀ ਜਿਹੜੀ ਹੈ ਉਹ ਸ਼ੁਰੂਆਤ ਹੋ ਜਾਏਗੀ। ਔਰ ਵੱਡੀ ਪਹਿਰੇ ਜਿਸ ਤਰ੍ਹਾਂ ਤਿੰਨ ਲੇਅਰ ਦੱਸਿਆ, ਤੁਹਾਨੂੰ ਦੁਬਾਰਾ ਇੱਕ ਵਾਰ ਫੇਰ ਦੱਸ ਦਈਏ, I T B P, I R B ਤੇ ਪੰਜਾਬ ਪੁਲਿਸ ਦੇ ਘੇਰੇ ਦੇ ਵਿੱਚ ਜਿਹੜੀ ਸਟਰੋਂਗ ਰੂਮ ਬਣਾਇਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਗਾਤਾਰ। ਤਾਂ ਮਾਰਨਿੰਗ ਸਵੇਰੇ ਸਾਢੇ ਛੇ ਜਿਹੜੇ ਨੇ ਉਹ ਮੁਲਾਜ਼ਮ ਅੰਦਰ ਆ ਜਾਣਗੇ, ਉਸ ਤੋਂ ਬਾਅਦ ਅੱਠ ਵਜੇ ਗਿਣਤੀ ਸ਼ੁਰੂ ਹੋ ਜਾਏਗੀ, ਕਿਉਂਕਿ ਅਠਾਰਾਂ ਲੱਖ ਤੋਂ ਜਿਹੜੇ ਵੱਧ ਦੇ ਵੋਟਰ ਨੇ, ਜ਼ਰੂਰ ਬਾਹਠ ਪਰਸੈਂਟ ਜਿਹੜੀ ਹੈਗੀ ਹੈ ਪੋਲਿੰਗ ਜ਼ਰੂਰ ਹੋਈ ਸੀ, ਪਰ ਨਿਗਾਹਾਂ ਨੇ ਕਿੱਥੇ ਚਾਰੋਂ ਦੇ ਚਾਰੋਂ ਕੈਂਡੀਡੇਟ ਜਿਹੜੇ ਨੇ ਉਹ ਦਾਅਵੇਦਾਰ ਸੀਗੀ ਸਾਡੀ ਜਿੱਤ ਹੋਏਗੀ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਸੀ ਮਹਾਰਾਣੀ ਪਰਨੀਤ ਕੌਰ ਜਿਹੜੇ ਨੇ ਉਹ ਪਟਿਆਲਾ ਤੋਂ ਚਾਰ ਵਾਰ ਜੇਤੂ ਰਹੇ ਨੇ। ਤਾਂ ਉਸ ਤੋਂ ਬਾਅਦ ਗੱਲ ਕਰ ਲਿੱਤੀ ਜਾਵੇ ਅਕਾਲੀ ਦਲ ਤੋਂ ਐਨ ਕੇ ਸ਼ਰਮਾ ਸੀਗੇ, ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਮਹਾਰਾਣੀ ਜਿਸ ਤਰ੍ਹਾਂ ਪਰਨੀਤ ਕੌਰ ਹੈ, ਔਰ ਦੂਸਰੇ ਪਾਸੇ ਕਾਂਗਰਸ ਤੋਂ ਧਰਮਵੀਰ ਗਾਂਧੀ ਹੋਣ, ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਹੋਣ, ਦੋਨੋਂ ਚਾਰੋਂ ਦੇ ਚਾਰੋਂ ਜਿਹੜਾ ਹੈਗਾ ਉਹ ਜਿੱਤ ਦਾ ਦਾਅਵਾ ਜ਼ਰੂਰ ਕਰ ਰਹੇ ਨੇ ਵੱਡੀ ਲੀਡ ਦੇ ਨਾਲ। ਐਗਜ਼ਿਟ ਪੋਲ ਵੀ ਜਿਹੜੇ ਉਹ ਆ ਰਹੇ ਨੇ, ਪਰ ਫਿਲਹਾਲ ਦੀ ਘੜੀ ਜਿਹੜਾ ਹੈਗਾ ਮਸ਼ੀਨਾਂ ਜਿਹੜੀਆਂ ਨੇ ਉੱਥੇ ਇਸ ਬਿਲਡਿੰਗ ਦੇ ਵਿੱਚ ਕੈਦ ਨੇ। ਵੱਡਾ ਪਹਿਰਾ ਜ਼ਰੂਰ ਹੈਗਾ, ਤਿੰਨ ਤਿੰਨ ਜਿਹੜੀਆਂ ਲੇਅਰਾਂ ਦੇ ਵਿੱਚ ਜਿਹੜੀਆਂ ਮਸ਼ੀਨਾਂ ਪਈਆਂ ਹੋਈਆਂ ਔਰ ਦੂਸਰੇ ਪਾਸੇ ਦੇਖ ਸਕਦੇ ਹੋ ਤੁਸੀਂ ਜਿਹੜੇ ਲੋਕ ਨੇ ਉਹ ਵੀ ਮੌਜੂਦ ਨੇ, ਕਿਉਂਕਿ ਹਰ ਜਿਹੜਾ ਹੈਗਾ ਕੈਂਡੀਡੇਟ, ਚਾਹੇ ਉਹ ਕਾਂਗਰਸ ਦਾ ਹੋਵੇ, ਆਮ ਆਦਮੀ ਪਾਰਟੀ ਦਾ ਹੋਵੇ, ਬੀਜੇਪੀ ਦਾ ਹੋਵੇ, ਤੇ ਲੋਕਾਂ ਦੇ ਲੋਕ ਨੇ ਜਿਹੜੇ ਉਰੇ ਖੜੇ ਹੋਏ ਨੇ, ਦੇਖਦੇ ਨੇ ਕਿ ਜਿਹੜਾ ਪਹਿਰਾ ਸਹੀ ਲੱਗਿਆ ਹੋਇਆ, ਜਿਹੜੀਆਂ ਮਸ਼ੀਨਾਂ ਨੇ ਉਹ ਸਹੀ ਨੇ, ਕਿਤੇ ਕੋਈ ਗੜਬੜੀ ਤਾਂ ਨਹੀਂ ਹੈਗੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਾਂ ਸਵੇਰ ਤੋਂ ਹੀ ਜਿਹੜੇ ਕੁਝ ਲੋਕ ਵੀ ਉਰੇ ਮੌਜੂਦ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਪਟਿਆਲੇ ਦੀਆਂ ਦਿਖਾ ਰਿਹਾ, ਪਟਿਆਲਾ ਪੋਲੋ ਗਰਾਊਂਡ ਦੀਆਂ। ਤਾਂ ਇਹ ਬਿਲਡਿੰਗ ਦੇ ਵਿੱਚ ਹੀ ਜਿਹੜੀ ਹੈ ਕਿਸਮਤ ਜਿਹੜੀ ਹੈਗੀ ਆ ਕੈਦ ਹੈਗੀ ਆ, ਕਿਉਂਕਿ ਸਮਾਣਾ ਸ਼ੁਤਰਾਣਾ ਦੇ ਜਿਹੜੀਆਂ ਮਸ਼ੀਨਾਂ ਨੇ ਉਹ ਇਸ ਪੋਲੋ ਗਰਾਊਂਡ ਦੇ ਵਿੱਚ ਰੱਖੀਆਂ ਹੋਈਆਂ। ਜਿਸ ਤਰ੍ਹਾਂ ਬਾਰ-ਬਾਰ ਦੱਸ ਰਹੇ ਕਿ ਤਿੰਨ ਲੇਅਰ ਦੇ ਵਿੱਚ ਜਿਹੜਾ ਹੈਗਾ ਉਹ ਮਸ਼ੀਨਾਂ ਰੱਖੀਆਂ ਹੋਈਆਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ ਸ਼ੇਰਗੜ੍ਹ ਜੀ।
ਜਸਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਇਸ ਸਵੇਰ ਤੋਂ ਦੇਖ ਰਹੇ ਹੋ ਤੁਸੀਂ, ਉਰੇ ਹੀ ਹੈਗੇ ਹੋ, ਕਿਵੇਂ ਦੇਖਦੇ ਹੋ ਮਸ਼ੀਨਾਂ ਦੀ ਜਿਹੜੀ ਦੇਖ ਰੇਖ ਹੋ ਰਹੀ ਹੈ, ਤਿੰਨ ਲੇਅਰਸ ਪੁਲਿਸ ਲੱਗੀ ਹੋਈ ਹੈ ਜਿਹੜੀ?
ਇਹ ਸਾਡੇ ਨਾ ਜਿਹੜੀ ਸੁਤਰਾਣੇ ਵਾਲੀ ਟੀਮ ਹੈ ਸਾਰੀ ਆਮ ਆਦਮੀ ਪਾਰਟੀ ਦੀ, ਸਰਦਾਰ ਕੁਲਵੰਤ ਸਿੰਘ ਬਾਜੀਗਰ ਹਲਕਾ ਸੁਤਰਾਣਾ ਦੀ ਸਾਰੀ ਟੀਮ ਹੈ ਜਿਹੜੀ ਉਹ ਇੱਥੇ ਲਗਾਤਾਰ ਰਹਿ ਰਹੀ ਹੈ, ਇੱਥੇ ਹੀ ਉਹ ਵੇਖ ਰਹੀ ਉਹਨਾਂ ਨੂੰ ਸਾਰਿਆਂ ਨੂੰ, ਮਤਲਬ ਕਿ ਇੱਥੇ ਵੀ ਕਿਵੇਂ ਉਹਨਾਂ ਦਾ ਪ੍ਰਬੰਧ ਨੇ, ਕਿਵੇਂ ਸਿਕਿਉਰਿਟੀ ਦਾ ਪ੍ਰਬੰਧ ਹੈ ਸਾਰਾ ਹੀ।
ਕਿਸ ਤਰ੍ਹਾਂ ਦੇਖਦੇ ਹੋ ਪ੍ਰਬੰਧ ਨੂੰ ਲਗਿਆ, ਜਿਵੇਂ ਸਵੇਰ ਤੋਂ ਖੜੇ ਹੋ, ਕਿਸ ਤਰੀਕੇ ਦੇ ਨਾਲ ਹੈ? ਬਿਲਕੁਲ ਸਹੀ ਨੇ ਪ੍ਰਬੰਧ ਜਿਵੇਂ ਦੱਸਿਆ ਜਾ ਰਿਹਾ, I T B P ਹੋ ਗਈ, I R ਦੂਸਰੀ ਹੋ ਗਈ, ਪੰਜਾਬ ਪੁਲਿਸ ਹੋ ਗਈ
ਬਹੁਤ ਵਧੀਆ ਪ੍ਰਬੰਧ ਨੇ ਜੀ, ਇੱਥੇ ਪਰਿੰਦਾ ਨਹੀਂ ਪਰ ਮਾਰ ਸਕਦਾ, ਇਸ ਤਰੀਕੇ ਦੀ ਹਾਈ ਲੇਅਰ ਸਿਕਿਉਰਿਟੀ ਹੈ ਜੀ ਇੱਥੇ ਪੂਰੀ ਐਨ ਜੀ। ਥ੍ਰੀ ਲੇਅਰ 'ਚ ਇਹਨਾਂ ਨੇ ਲਾਈ ਹੋਈ ਹੈ ਤੇ ਬਾਹਰ ਪੰਜਾਬ ਪੁਲਿਸ ਹੈ, ਅੰਦਰ I T B ਹੈ ਜੀ, ਇਹਨਾਂ ਦੀ ਅੰਦਰ ਵੀ ਫੋਰਸ ਹੈ ਜੀ।
ਜੀ। ਐਗਜ਼ਿਟ ਪੋਲ ਦੇਖ ਰਹੇ ਹੋ ਤੁਸੀਂ, ਐਗਜ਼ਿਟ ਪੋਲ ਦੇ ਵਿੱਚ ਜਿਸ ਤਰ੍ਹਾਂ ਨਤੀਜੇ ਦਿਖਾਏ ਜਾ ਰਹੇ ਨੇ ਉਹਨਾਂ ਨੂੰ ਕਿੰਨਾ ਕੁ ਸਹੀ ਸਮਝਦੇ ਹੋ?
ਉਹ ਤਾਂ ਮੋਦੀ ਦੇ ਮਤਲਬ ਕਿ ਪੋਲ ਨੇ ਜੀ ਸਾਰੇ ਜਿਹੜੇ ਨੇ, ਅਸਲ ਤੇ ਰਿਜ਼ਲਟ ਕੱਲ੍ਹ ਨੂੰ ਸਵੇਰੇ ਸ਼ੁਰੂ ਹੋ ਜਾਏਗਾ ਮਿਲਣਾ, ਜਦੋਂ ਕਾਊਂਟਿੰਗ ਸ਼ੁਰੂ ਹੋ ਗਈ ਜੀ ਉਦੋਂ ਹੀ ਸਹੀ ਮਾਇਨੇ 'ਚ ਤਾਂ ਰਿਜ਼ਲਟ ਵੇਖੋ ਉਦੋਂ ਹੀ ਜਦੋਂ ਸਾਰੇ ਲੋਕਾਂ ਨੂੰ ਪਤਾ ਲੱਗੇਗਾ, ਉਹੀ ਰਿਜ਼ਲਟ ਹੋਣਗੇ ਜਿਹੜੇ ਫਾਈਨਲ ਤੇ ਜੀ। ਇਹ ਤਾਂ ਅਗਲੇ ਦੇ
ਤਾਂ ਜਿਸ ਤਰ੍ਹਾਂ ਕਾਂਗਰਸ ਨੂੰ ਸੱਤ ਤੋਂ ਅੱਠ ਸੀਟਾਂ ਪੰਜਾਬ 'ਚ ਮੰਨੀਆਂ ਜਾ ਰਹੀਆਂ, ਤੁਸੀਂ ਆਮ ਆਦਮੀ ਪਾਰਟੀ ਤੋਂ ਕੀ ਸਮਝਦੇ ਹੋ ਕਿਸ ਤਰੀਕੇ ਨੂੰ?
ਨਹੀਂ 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 ਜੀ, ਇਹ ਨਹੀਂ ਹੋ ਸਕਦਾ ਜੀ। ਬਹੁਤ ਮਾਨ ਸਾਹਿਬ ਨਾਲ ਲੋਕ ਬਹੁਤ ਪਿਆਰ ਕਰਦੇ ਨੇ ਜੀ, ਬਹੁਤ ਕਦਰ ਕਰਦੇ ਨੇ ਮਾਨ ਸਾਹਿਬ ਦੀ। ਕੰਮ ਕੀਤੇ ਹੋਏ ਸਰਕਾਰ ਦੇ ਨੇ ਜਿਹੜੇ ਉਹਨਾਂ ਨੂੰ ਪਿੰਡਾਂ 'ਚ ਅਸੀਂ ਤਾਂ ਬਹੁਤ ਲੰਮਾ ਚੌੜਾ ਵਰਕ ਕੀਤਾ ਹੈ, ਫਿਰਦੇ ਰਹੇ ਹਾਂ, ਬਹੁਤ ਲੋਕ ਪਿਆਰ ਕਰਦੇ ਨੇ ਜੀ ਆਮ ਆਦਮੀ ਪਾਰਟੀ ਨੂੰ ਜੀ, ਚਾਹੁੰਦੇ ਨੇ ਜੀ, ਦਿਲੋਂ ਚਾਹੁੰਦੇ।
ਚੋਣਾਂ ਸਹੀ ਹੋਈਆਂ, ਨਿਰਪੱਖ ਹੋਈਆਂ ਉਸ ਚੀਜ਼ ਨੂੰ ਲੈ ਕੇ?
ਹਾਂ ਜੀ ਬਿਲਕੁਲ ਜੀ, ਬੜੀ ਅਮਨ ਅਮਾਨ ਨਾਲ ਤਕਰੀਬਨ ਆਪਾਂ ਤੁਸੀਂ ਇਹ ਵੇਖ ਲਓ ਵੀ ਪਟਿਆਲੇ 'ਚ ਵੀ ਕਿਤੇ ਵੀ ਕੋਈ ਗੜਬੜੀ ਦੀ ਕੋਈ ਖਬਰ ਨਹੀਂ ਜੀ, ਕਿਤੇ ਵੀ ਕਿਸੇ ਬੂਥ 'ਤੇ ਵੀ ਜੀ, ਬੜੇ ਅਮਨ ਅਮਾਨ ਨਾਲ ਲੋਕਾਂ ਨੇ ਬੜੇ ਭਾਈਚਾਰਕ ਸਾਂਝ ਰੱਖ ਕੇ ਜੀ, ਬੜੇ ਲਗਨ ਨਾਲ ਲੋਕਾਂ ਨੇ ਵੋਟ ਪੋਲ ਕੀਤੀ ਹੈ ਜੀ। ਥੋੜ੍ਹਾ ਜਿਹਾ ਮੌਸਮ ਕਰਕੇ ਗਰਮੈਸ਼ ਦੇ ਕਰਕੇ ਥੋੜ੍ਹੀ ਪੋਲਿੰਗ ਭਾਵੇਂ ਘੱਟ ਹੋਈ ਹੈ, ਪਰ ਫਿਰ ਵੀ ਬਹੁਤ ਵਧੀਆ ਪੋਲਿੰਗ।
ਬੀਜੇਪੀ ਵਾਲੇ ਕਹਿੰਦੇ ਕਹਿੰਦੇ ਜਦੋਂ ਸਾਡਾ ਚਾਰ ਸੌ ਤੋਂ ਪਾਰ ਹੋ ਗਿਆ, ਕਹਿੰਦੇ ਆਣਗੇ, ਫਿਰ ਕਹਿੰਦਾ EVM 'ਚ ਨੁਕਸ ਕੱਢਣ ਲੱਗ ਜਾਣਗੇ ਜਿਹੜੇ ਕਹਿੰਦਾ ਬਾਕੀ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ ਹੋਣ ਚਾਹੇ ਦੂਜੇ ਹੋਣ।
ਨਹੀਂ ਜੀ, ਇਹ ਤਾਂ ਸਾਰੀਆਂ ਐਵੇਂ ਮਾਰਦੇ ਨੇ ਜੀ। ਵੇਖੋ ਜਿਹੜਾ ਪਹਿਲਾਂ ਹੀ ਇੱਕ ਬਹੁਤ ਬੁੱਧੀਜੀਵੀ ਜਿਹੜੇ ਲੋਕ ਨੇ ਉਹ ਇਹਦਾ ਵਿਰੋਧ ਕਰ ਰਹੇ ਸੀ EVM ਦਾ ਜੀ, ਬਹੁਤ ਜ਼ਿਆਦਾ ਮਤਲਬ ਕਿ ਵੀ ਜਿਹੜਾ ਵਿਰੋਧ ਕਰ ਰਹੇ ਸੀ ਉਹ ਉਹ ਤਾਂ ਆਲਰੇਡੀ ਚੱਲ ਹੀ ਰਿਹਾ ਜੀ ਉਹਨਾਂ ਦਾ ਵਿਰੋਧ ਤਾਂ ਜੀ।
ਮਤਲਬ ਤੁਹਾਨੂੰ ਭਰੋਸਾ EVM ਤੇ?
ਭਰੋਸਾ ਤਾਂ ਵੇਖੋ ਜੀ, ਇਹ ਤਾਂ ਹੁਣ ਜਨਤਾ ਦਾ ਸਾਰੀ ਦਾ ਫੈਸਲਾ ਹੈ ਜੀ, ਕੋਈ ਇਹਦੇ 'ਚ ਇਹ ਨਹੀਂ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਇਹ ਨਹੀਂ ਠੀਕ, ਸਾਰਾ ਠੀਕ ਹੈ ਜੀ, ਕੋਈ ਗੜਬੜੀ ਵਾਲੀ ਗੱਲ ਨਹੀਂ ਜੀ ਇੱਥੇ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਗੁਲਾਬ ਸਿੰਘ, ਸਰਪੰਚ ਹਰਿਆਊ ਤੋਂ ਆ, ਸਤਰਾਣਾ ਹਲਕਾ ਮੇਰਾ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਲਗਾਤਾਰ ਸਵੇਰ ਤੋਂ ਖੜੇ ਹੋ ਤੁਸੀਂ ਵੀ ਉਰੇ, ਪਹਿਰਾ ਦਿੱਤਾ ਹੋਇਆ, ਜਿਸ ਤਰ੍ਹਾਂ ਤਿੰਨ ਲੇਅਰ 'ਚ ਪੁਲਿਸ ਖੜੀ ਹੈ?
ਨਾ, ਬਹੁਤ ਵਧੀਆ ਪ੍ਰਬੰਧ ਨੇ ਸਰਕਾਰ ਦੇ, ਕੋਈ ਇਹੋ ਜਿਹੀ ਗੱਲ ਹੈ ਨਹੀਂ ਇੱਥੇ ਵੀ ਕੋਈ ਇਹੋ ਜਿਹੀ ਗੱਲ ਹੋ ਜਾਏਗੀ। ਥਰੀ ਲੇਅਰ ਸਿਕਿਉਰਿਟੀ ਲੱਗੀ ਹੈ ਇੱਥੇ, ਇੱਥੇ ਕੋਈ ਇਹੋ ਜਿਹੀ ਗੱਲ ਹੈ ਨਹੀਂ, ਵਿਸ਼ਵਾਸ ਹੈ ਇੱਥੇ ਮਤਲਬ ਲੋਕਾਂ ਨੂੰ, ਐਡੀ ਗੱਲ ਹੈ ਨਹੀਂ ਕੋਈ।
ਲੱਗਦਾ ਫਿਰ ਬਹੁਮਤ ਦੇ ਨਾਲ ਸਵੇਰੇ ਡਾਕਟਰ ਬਲਵੀਰ ਜਿਹੜੇ ਬਣ ਜਾਣਗੇ?
ਹਾਂਜੀ, ਦੇਖੋ ਜੀ, ਇਹ ਤਾਂ ਜੋ ਹੀ ਮਰਜ਼ੀ ਕਹੀ ਜੀ, ਲੋਕਾਂ ਨੇ ਜੋ ਕੀਤਾ ਆਉਣਾ ਸਾਹਮਣੇ ਉਹੀ ਹੈ ਨਾ, ਜੋ ਪੇਟੀ ਬੰਦ ਹੈ।
ਹੂੰ
ਆਪਾਂ ਕਹੀ ਜਾਏ ਵੀ ਉਹ ਜਿੱਤੇਗਾ ਜਿੱਤੇਗਾ, ਹੁਣ ਲੋਕਾਂ ਦੀ ਕੀ ਮਰਜ਼ੀ ਹੈ, ਲੋਕਾਂ ਦੇ ਕੀ ਰੁਝਾਨ ਨੇ, ਉਹ ਤਾਂ ਕੱਲ੍ਹ ਪਤਾ ਲੱਗ ਜਾਏਗਾ ਆਪਾਂ ਨੂੰ।
ਮੁਕਾਬਲਾ ਕਿਵੇਂ ਦੇਖਦੇ ਸੀ? ਚਾਰੋਂ ਕੈਂਡੀਡੇਟ ਜਿਹੜੇ ਦਾਅਵੇਦਾਰ ਸੀ, ਮਹਾਰਾਣੀ ਪਰਨੀਤ ਕੌਰ ਚਾਰ ਵਾਰ ਜਿਹੜਾ ਪਟਿਆਲਾ ਜਿੱਤੇ ਹੋਏ ਨੇ।
ਮਹਾਰਾਣੀ ਮੁਕਾਬਲੇ 'ਚ ਹੈ ਨਹੀਂ, ਬਿਲਕੁਲ ਹੈ ਨਹੀਂ ਮੁਕਾਬਲੇ 'ਚ। ਵੀਹ ਸਾਲ ਪਹਿਲਾਂ ਐਮਪੀ ਰਹਿ ਗਈ ਉਹ, ਦਸ ਸਾਲ ਰਾਜ ਕੀਤਾ ਮ- ਕੈਪਟਨ ਅਮਰਿੰਦਰ ਸਿੰਘ ਨੇ, ਕੁਛ ਨਹੀਂ ਕੀਤਾ ਉਹਨਾਂ ਨੇ, ਲੋਕਾਂ ਦੇ ਬਹੁਤ ਨਫ਼ਰਤ ਸੀ। ਮੁਕਾਬਲਾ ਡਾਕਟਰ ਬਲਵੀਰ ਤੇ ਡਾਕਟਰ ਗਾਂਧੀ ਦੇ ਵਿੱਚ ਹੈ, ਦੋਨਾਂ 'ਚ ਮੁਕਾਬਲਾ ਸੀ, ਹੋਰ ਤੀਜਾ ਬੰਦਾ ਹੈ ਨਹੀਂ ਮੁਕਾਬਲੇ ਦੇ ਵਿੱਚ ਕੋਈ ਇਹੋ ਜਿਹਾ।
ਦੋਨਾਂ ਦੇ ਵਿੱਚ। ਜੀ, ਧੰਨਵਾਦ। ਤਾਂ ਬਿਲਕੁਲ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਇਹ ਉਹੀ ਬਿਲਡਿੰਗ ਹੈ ਜਿੱਥੇ ਛੱਬੀ ਉਮੀਦਵਾਰਾਂ ਦੀ ਕਿਸਮਤ ਜਿਹੜੀ ਆ ਉਹ ਕੈਦ ਹੈ। ਤਾਂ ਤਕਰੀਬਨ ਸਵੇਰੇ ਅੱਠ ਵਜੇ ਤੋਂ ਗਿਣਤੀ ਜਿਹੜੀ ਆ ਉਹ ਸ਼ੁਰੂ ਹੋ ਜਾਏਗੀ, ਤਾਂ ਉਸ ਤੋਂ ਬਾਅਦ ਬਾਅਦ ਦੁਪਹਿਰ ਤੱਕ ਜਿਹੜੇ ਨਤੀਜੇ ਉਹ ਕਨਫਰਮ ਹੋ ਜਾਣਗੇ। ਔਰ ਲੋਕਾਂ ਦੇ ਵਿੱਚ ਜਿਵੇਂ ਐਗਜ਼ਿਟ ਪੋਲ ਨੂੰ ਲੈ ਕੇ ਵੀ ਜਿਹੜੇ ਬਹੁਤ ਤਰ੍ਹਾਂ ਦੇ ਰੁਝਾਨ ਹੈਗੇ ਕਿ ਕਿਹੜੀ ਸਰਕਾਰ ਉੱਪਰ ਬਣ ਰਹੀ ਹੈਗੀ ਹੈ, ਕਿਹੜੀ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਆਉਂਦੀਆਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ, ਕਿਉਂਕਿ ਅਠਾਰਾਂ ਲੱਖ ਤੋਂ ਵੱਧ ਵੋਟਰ ਜਿਹੜੇ ਨੇ ਉਹ ਪਟਿਆਲੇ ਦੇ ਨੇ। ਬਾਈ ਸੌ ਬੂਥ ਜਿਹੜਾ ਹੈਗਾ ਉਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਣਿਆ ਸੀ ਔਰ ਛੱਬੀ ਕੈਂਡੀਡੇਟ ਜਿਹੜੇ ਨੇ ਉਹ ਕਿਸਮਤ ਅਜਮਾ ਰਹੇ ਸੀ। ਇਸ ਬਿਲਡਿੰਗ ਦੇ ਵਿੱਚ ਉਹਨਾਂ ਦੀ ਹੈ ਕਿਸਮਤ ਕੈਦ ਹੈਗੀ ਆ ਔਰ ਸਵੇਰੇ ਅੱਠ ਵਜੇ ਤੋਂ ਗਿਣਤੀ ਸ਼ੁਰੂ ਹੋਏਗੀ ਤੇ ਆਉਣ ਵਾਲੇ ਲੋਕਾਂ ਨੂੰ ਵੀ ਜਿਹੜਾ ਪਤਾ ਲੱਗੂਗਾ ਕਿਹੜਾ ਜਿੱਤ ਦਾ ਦਾਅਵੇਦਾਰ ਬਣਿਆ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard T V ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ। ਤਾਂ ਲੋਕ ਸਭਾ ਚੋਣਾਂ ਦੇ ਨਤੀਜੇ ਨੂੰ ਕੁਝ ਘੰਟੇ ਹੀ ਰਹਿ ਗਏ ਨੇ, ਤਾਂ ਗੱਲ ਕਰਾਂਗੇ ਪਟਿਆਲਾ ਦੀ। ਤਾਂ ਪਟਿਆਲਾ ਦੇ ਵਿੱਚ ਤਕਰੀਬਨ ਅਠਾਰਾਂ ਲੱਖ ਤੋਂ ਵੱਧ ਵੋਟਰ ਸੀਗੇ ਤੇ ਬਾਈ ਸੌ ਤੋਂ ਵੱਧ ਜਿਹੜੇ ਆ ਉਹ ਬੂਥ ਲੱਗੇ ਸੀਗੇ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਛੱਬੀ ਜਿਹੜੇ ਉਮੀਦਵਾਰ ਦੇ ਸੀ ਉਹਨਾਂ ਦੀਆਂ ਕਿਸਮਤ ਜਿਹੜੀ ਆ ਇਸ ਬਿਲਡਿੰਗ ਦੇ ਵਿੱਚ ਕੈਦ ਆ, ਕਿਉਂਕਿ ਜਿਹੜੀਆਂ ਮਸ਼ੀਨਾਂ ਨੇ ਇੱਥੇ ਹੀ ਸਟਰੋਂਗ ਰੂਮ ਜਿਹੜਾ ਬਣਾਇਆ ਗਿਆ ਹੈਗਾ। ਔਰ ਇਹ ਵੀ ਤੁਹਾਨੂੰ ਦੱਸਣਯੋਗ ਹੋਊਗਾ ਕਿ I T B P ਤਾਂ ਉਸ ਤੋਂ ਬਾਅਦ I R B ਤੇ ਫਿਰ ਪੰਜਾਬ ਪੁਲਿਸ, ਯਾਨੀ ਕਿ ਤਿੰਨ ਲੇਅਰਸ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਮਸ਼ੀਨਾਂ ਰੱਖੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਟਿਆਲਾ ਦੀਆਂ। ਤਾਂ ਪਟਿਆਲਾ ਪੋਲੋ ਗਰਾਊਂਡ ਦੇ ਵਿੱਚ ਮੌਜੂਦ ਆ, ਤਾਂ ਜਿੱਥੇ ਕੈਂਡੀਡੇਟਾਂ ਦੇ ਜਿਹੜੀ ਕਿਸਮਤ ਹੈਗੀ ਆ ਉਹ ਇੱਥੇ ਕੈਦ ਹੋਈ ਹੋਈ ਹੈ। ਤਾਂ ਕੁਝ ਘੰਟੇ ਬਾਅਦ ਹੀ ਜਿਹੜਾ ਸਵੇਰ ਤੋਂ ਯਾਨੀ ਕਿ ਸਾਢੇ ਛੇ ਵਜੇ ਦੱਸਿਆ ਜਾ ਰਿਹਾ ਕਿ ਸਾਢੇ ਛੇ ਵਜੇ ਜਿਨ੍ਹਾਂ ਦੇ ਵੱਲੋਂ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਗਿਣਤੀ ਕਰਨੀ ਹੈਗੀ ਹੈ ਉਹ ਅੰਦਰ ਜਾ ਬਣਗੇ। ਉਸ ਤੋਂ ਬਾਅਦ ਜਿਹੜਾ ਹੈਗਾ ਤਕਰੀਬਨ ਅੱਠ ਵਜੇ ਸ਼ੁਰੂਆਤ ਹੋਏਗੀ ਗਿਣਤੀ ਦੀ, ਜਿਹੜੀ ਹੈ ਸ਼ੁਰੂਆਤ ਹੋਏਗੀ। ਜਿਹੜੀਆਂ ਲੋਕਾਂ ਦੀਆਂ ਨਿਗਾਹਾਂ ਨੇ ਉਹ ਟੀਵੀ ਸਕਰੀਨ ਤੇ ਹੋਣਗੀਆਂ। ਸਵੇਰੇ ਅੱਠ ਵਜੇ ਤਕਰੀਬਨ ਦੱਸਿਆ ਜਾ ਰਿਹਾ ਹੈਗਾ ਕਿ ਗਿਣਤੀ ਜਿਹੜੀ ਹੈ ਉਹ ਸ਼ੁਰੂਆਤ ਹੋ ਜਾਏਗੀ ਔਰ ਵੱਡੀ ਪਹਿਰੇ ਜਿਸ ਤਰ੍ਹਾਂ ਤਿੰਨ ਲੇਅਰ ਦੱਸਿਆ ਤੁਹਾਨੂੰ, ਦੁਬਾਰਾ ਇੱਕ ਵਾਰ ਫੇਰ ਦੱਸ ਦਈਏ, I T B P, I R B ਤੇ ਪੰਜਾਬ ਪੁਲਿਸ ਦੇ ਘੇਰੇ ਦੇ ਵਿੱਚ ਜਿਹੜੀ ਸਟਰੋਂਗ ਰੂਮ ਬਣਾਇਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਗਾਤਾਰ। ਤਾਂ ਮਾਰਨਿੰਗ ਸਵੇਰੇ ਸਾਢੇ ਛੇ ਜਿਹੜੇ ਨੇ ਉਹ ਮੁਲਾਜ਼ਮ ਅੰਦਰ ਆ ਜਾਣਗੇ, ਉਸ ਤੋਂ ਬਾਅਦ ਅੱਠ ਵਜੇ ਗਿਣਤੀ ਸ਼ੁਰੂ ਹੋ ਜਾਏਗੀ, ਕਿਉਂਕਿ ਅਠਾਰਾਂ ਲੱਖ ਤੋਂ ਜਿਹੜੇ ਵੱਧ ਦੇ ਵੋਟਰ ਨੇ, ਜ਼ਰੂਰ ਬਾਹਠ ਪਰਸੈਂਟ ਜਿਹੜੀ ਹੈਗੀ ਹੈ ਪੋਲਿੰਗ ਜ਼ਰੂਰ ਹੋਈ ਸੀ, ਪਰ ਨਿਗਾਹਾਂ ਨੇ ਕਿੱਥੇ ਚਾਰੋਂ ਦੇ ਚਾਰੋਂ ਕੈਂਡੀਡੇਟ ਜਿਹੜੇ ਨੇ ਉਹ ਦਾਅਵੇਦਾਰ ਸੀਗੀ ਸਾਡੀ ਜਿੱਤ ਹੋਏਗੀ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਸੀ ਮਹਾਰਾਣੀ ਪਰਨੀਤ ਕੌਰ ਜਿਹੜੇ ਨੇ ਉਹ ਪਟਿਆਲਾ ਤੋਂ ਚਾਰ ਵਾਰ ਜੇਤੂ ਰਹੇ ਨੇ। ਤਾਂ ਉਸ ਤੋਂ ਬਾਅਦ ਗੱਲ ਕਰ ਲਿੱਤੀ ਜਾਵੇ ਅਕਾਲੀ ਦਲ ਤੋਂ ਐਨ ਕੇ ਸ਼ਰਮਾ ਸੀਗੇ, ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਮਹਾਰਾਣੀ ਜਿਸ ਤਰ੍ਹਾਂ ਪਰਨੀਤ ਕੌਰ ਹੈ, ਔਰ ਦੂਸਰੇ ਪਾਸੇ ਕਾਂਗਰਸ ਤੋਂ ਧਰਮਵੀਰ ਗਾਂਧੀ ਹੋਣ, ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਹੋਣ, ਜੋ ਚਾਰੋਂ ਦੇ ਚਾਰੋਂ ਜਿਹੜਾ ਹੈਗਾ ਉਹ ਜਿੱਤ ਦਾ ਦਾਅਵਾ ਜ਼ਰੂਰ ਕਰ ਰਹੇ ਨੇ ਵੱਡੀ ਲੀਡ ਦੇ ਨਾਲ। ਐਗਜ਼ਿਟ ਪੋਲ ਵੀ ਜਿਹੜੇ ਉਹ ਆ ਰਹੇ ਨੇ, ਪਰ ਫਿਲਹਾਲ ਦੀ ਘੜੀ ਜਿਹੜਾ ਹੈਗਾ ਮਸ਼ੀਨਾਂ ਜਿਹੜੀਆਂ ਨੇ ਉੱਥੇ ਇਸ ਬਿਲਡਿੰਗ ਦੇ ਵਿੱਚ ਕੈਦ ਨੇ। ਵੱਡਾ ਪਹਿਰਾ ਜ਼ਰੂਰ ਹੈਗਾ, ਤਿੰਨ ਤਿੰਨ ਜਿਹੜੀਆਂ ਲੇਅਰਾਂ ਦੇ ਵਿੱਚ ਜਿਹੜੀਆਂ ਮਸ਼ੀਨਾਂ ਪਈਆਂ ਹੋਈਆਂ, ਔਰ ਦੂਸਰੇ ਪਾਸੇ ਦੇਖ ਸਕਦੇ ਹੋ ਤੁਸੀਂ ਜਿਹੜੇ ਲੋਕ ਨੇ ਉਹ ਵੀ ਮੌਜੂਦ ਨੇ, ਕਿਉਂਕਿ ਹਰ ਜਿਹੜਾ ਹੈਗਾ ਕੈਂਡੀਡੇਟ ਚਾਹੇ ਉਹ ਕਾਂਗਰਸ ਦਾ ਹੋਵੇ, ਆਮ ਆਦਮੀ ਪਾਰਟੀ ਦਾ ਹੋਵੇ, ਬੀਜੇਪੀ ਦਾ ਹੋਵੇ, ਤੇ ਲੋਕਾਂ ਦੇ ਲੋਕ ਨੇ ਜਿਹੜੇ ਉਰੇ ਖੜੇ ਹੋਏ ਨੇ ਦੇਖਦੇ ਨੇ ਕਿ ਜਿਹੜਾ ਪਹਿਰਾ ਸਹੀ ਲੱਗਿਆ ਹੋਇਆ, ਜਿਹੜੀਆਂ ਮਸ਼ੀਨਾਂ ਨੇ ਉਹ ਸਹੀ ਨੇ, ਕਿਤੇ ਕੋਈ ਗੜਬੜੀ ਤਾਂ ਨਹੀਂ ਹੈਗੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਾਂ ਸਵੇਰ ਤੋਂ ਹੀ ਜਿਹੜੇ ਕੁਝ ਲੋਕ ਵੀ ਉਰੇ ਮੌਜੂਦ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਪਟਿਆਲੇ ਦੀਆਂ ਦਿਖਾ ਰਿਹਾ, ਪਟਿਆਲਾ ਪੋਲੋ ਗਰਾਊਂਡ ਦੀਆਂ। ਤਾਂ ਇਹ ਬਿਲਡਿੰਗ ਦੇ ਵਿੱਚ ਹੀ ਜਿਹੜੀ ਹੈ ਕਿਸਮਤ ਜਿਹੜੀ ਹੈਗੀ ਆ ਕੈਦ ਹੈਗੀ ਆ, ਕਿਉਂਕਿ ਸਮਾਣਾ ਸ਼ੁਤਰਾਣਾ ਦੇ ਜਿਹੜੀਆਂ ਮਸ਼ੀਨਾਂ ਨੇ ਉਹ ਇਸ ਪੋਲੋ ਗਰਾਊਂਡ ਦੇ ਵਿੱਚ ਰੱਖੀਆਂ ਹੋਈਆਂ। ਜਿਸ ਤਰ੍ਹਾਂ ਬਾਰ-ਬਾਰ ਦੱਸ ਰਹੇ ਕਿ ਤਿੰਨ ਲੇਅਰ ਦੇ ਵਿੱਚ ਜਿਹੜਾ ਹੈਗਾ ਉਹ ਮਸ਼ੀਨਾਂ ਰੱਖੀਆਂ ਹੋਈਆਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ ਸ਼ੇਰਗੜ੍ਹ ਜੀ।
ਜਸਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਇਸ ਸਵੇਰ ਤੋਂ ਦੇਖ ਰਹੇ ਹੋ ਤੁਸੀਂ ਉਰੇ ਹੈਗੇ ਹੋ, ਕਿਵੇਂ ਦੇਖਦੇ ਹੋ ਮਸ਼ੀਨਾਂ ਦੀ ਜਿਹੜੀ ਦੇਖ ਰੇਖ ਹੋ ਰਹੀ ਹੈ, ਤਿੰਨ ਲੇਅਰਸ ਪੁਲਿਸ ਲੱਗੀ ਹੋਈ ਹੈ ਜਿਹੜੀ?
ਇਹ ਸਾਡੇ ਨਾ ਜਿਹੜੀ ਸੁਤਰਾਣੇ ਵਾਲੀ ਟੀਮ ਹੈ ਸਾਰੀ ਆਮ ਆਦਮੀ ਪਾਰਟੀ ਦੀ, ਸਰਦਾਰ ਕੁਲਵੰਤ ਸਿੰਘ ਬਾਜੀਗਰ ਹਲਕਾ ਸੁਤਰਾਣਾ ਦੀ ਸਾਰੀ ਟੀਮ ਹੈ ਜਿਹੜੀ ਉਹ ਇੱਥੇ ਲਗਾਤਾਰ ਰਹਿ ਰਹੀ ਹੈ, ਇੱਥੇ ਹੀ ਉਹ ਵੇਖ ਰਹੀ ਉਹਨਾਂ ਨੂੰ ਸਾਰਿਆਂ ਨੂੰ, ਮਤਲਬ ਕਿ ਇੱਥੇ ਵੀ ਕਿਵੇਂ ਉਹਨਾਂ ਦਾ ਪ੍ਰਬੰਧ ਨੇ, ਕਿਵੇਂ ਸਿਕਿਉਰਿਟੀ ਦਾ ਪ੍ਰਬੰਧ ਹੈ ਸਾਰਾ ਹੀ।
ਕਿਸ ਤਰ੍ਹਾਂ ਦੇਖਦੇ ਹੋ ਪ੍ਰਬੰਧ ਨੂੰ ਲਗਿਆ, ਜਿਵੇਂ ਸਵੇਰ ਤੋਂ ਖੜੇ ਹੋ, ਕਿਸ ਤਰੀਕੇ ਦੇ ਨਾਲ ਹੈ? ਬਿਲਕੁਲ ਸਹੀ ਨੇ ਪ੍ਰਬੰਧ ਜਿਵੇਂ ਦੱਸਿਆ ਜਾ ਰਿਹਾ, I T B P ਹੋ ਗਈ, I R ਦੂਸਰੀ ਹੋ ਗਈ, ਪੰਜਾਬ ਪੁਲਿਸ ਹੋ ਗਈ?
ਬਹੁਤ ਵਧੀਆ ਪ੍ਰਬੰਧ ਨੇ ਜੀ, ਇੱਥੇ ਪਰਿੰਦਾ ਨਹੀਂ ਪਰ ਮਾਰ ਸਕਦਾ, ਇਸ ਤਰੀਕੇ ਦੀ ਹਾਈ ਲੇਅਰ ਸਿਕਿਉਰਿਟੀ ਹੈ ਜੀ ਇੱਥੇ ਪੂਰੀ ਐਨ ਜੀ। ਥ੍ਰੀ ਲੇਅਰ 'ਚ ਇਹਨਾਂ ਨੇ ਲਾਈ ਹੋਈ ਹੈ ਤੇ ਬਾਹਰ ਪੰਜਾਬ ਪੁਲਿਸ ਹੈ, ਅੰਦਰ I T B ਹੈ ਜੀ, ਇਹਨਾਂ ਦੀ ਅੰਦਰ ਵੀ ਫੋਰਸ ਹੈ ਜੀ।
ਜੀ। ਐਗਜ਼ਿਟ ਪੋਲ ਦੇਖ ਰਹੇ ਹੋ ਤੁਸੀਂ, ਐਗਜ਼ਿਟ ਪੋਲ ਦੇ ਵਿੱਚ ਜਿਸ ਤਰ੍ਹਾਂ ਨਤੀਜੇ ਦਿਖਾਏ ਜਾ ਰਹੇ ਨੇ ਉਹਨਾਂ ਨੂੰ ਕਿੰਨਾ ਕੁ ਸਹੀ ਸਮਝਦੇ ਹੋ?
ਉਹ ਤਾਂ ਮੋਦੀ ਦੇ ਮਤਲਬ ਕਿ ਪੋਲ ਨੇ ਜੀ ਸਾਰੇ ਜਿਹੜੇ ਨੇ, ਅਸਲ ਤੇ ਰਿਜ਼ਲਟ ਕੱਲ੍ਹ ਨੂੰ ਸਵੇਰੇ ਸ਼ੁਰੂ ਹੋ ਜਾਏਗਾ ਮਿਲਣਾ, ਜਦੋਂ ਕਾਊਂਟਿੰਗ ਸ਼ੁਰੂ ਹੋ ਗਈ ਜੀ ਉਦੋਂ ਹੀ ਸਹੀ ਮਾਇਨੇ 'ਚ ਤਾਂ ਰਿਜ਼ਲਟ ਵੇਖੋ ਉਦੋਂ ਹੀ ਜਦੋਂ ਸਾਰੇ ਲੋਕਾਂ ਨੂੰ ਪਤਾ ਲੱਗੇਗਾ, ਉਹੀ ਰਿਜ਼ਲਟ ਹੋਣਗੇ ਜਿਹੜੇ ਫਾਈਨਲ ਤੇ ਜੀ। ਇਹ ਤਾਂ ਅਗਲੇ ਦੇ
ਤਾਂ ਜਿਸ ਤਰ੍ਹਾਂ ਕਾਂਗਰਸ ਨੂੰ ਸੱਤ ਤੋਂ ਅੱਠ ਸੀਟਾਂ ਪੰਜਾਬ 'ਚ ਮੰਨੀਆਂ ਜਾ ਰਹੀਆਂ, ਤੁਸੀਂ ਆਮ ਆਦਮੀ ਪਾਰਟੀ ਤੋਂ ਕੀ ਸਮਝਦੇ ਹੋ ਕਿਸ ਤਰੀਕੇ ਨਾਲ?
ਨਹੀਂ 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 ਜੀ, ਇਹ ਨਹੀਂ ਹੋ ਸਕਦਾ ਜੀ। ਬਹੁਤ ਮਾਨ ਸਾਹਿਬ ਨਾਲ ਲੋਕ ਬਹੁਤ ਪਿਆਰ ਕਰਦੇ ਨੇ ਜੀ, ਬਹੁਤ ਕਦਰ ਕਰਦੇ ਨੇ ਮਾਨ ਸਾਹਿਬ ਦੀ। ਕੰਮ ਕੀਤੇ ਹੋਏ ਸਰਕਾਰ ਦੇ ਨੇ ਜਿਹੜੇ ਉਹਨਾਂ ਨੂੰ ਪਿੰਡਾਂ 'ਚ ਅਸੀਂ ਤਾਂ ਬਹੁਤ ਲੰਮਾ ਚੌੜਾ ਵਰਕ ਕੀਤਾ ਹੈ, ਫਿਰਦੇ ਰਹੇ ਹਾਂ। ਬਹੁਤ ਲੋਕ ਪਿਆਰ ਕਰਦੇ ਨੇ ਜੀ ਆਮ ਆਦਮੀ ਪਾਰਟੀ ਨੂੰ ਜੀ, ਚਾਹੁੰਦੇ ਨੇ ਜੀ, ਦਿਲੋਂ ਚਾਹੁੰਦੇ।
ਚੋਣਾਂ ਸਹੀ ਹੋਈਆਂ, ਨਿਰਪੱਖ ਹੋਈਆਂ, ਉਸ ਚੀਜ਼ ਨੂੰ ਲੈ ਕੇ?
ਹਾਂ ਜੀ, ਬਿਲਕੁਲ ਜੀ, ਬੜੀ ਅਮਨ ਅਮਾਨ ਨਾਲ ਤਕਰੀਬਨ ਆਪਾਂ ਤੁਸੀਂ ਇਹ ਵੇਖ ਲਓ ਵੀ ਪਟਿਆਲੇ 'ਚ ਵੀ ਕਿਤੇ ਵੀ ਕੋਈ ਗੜਬੜੀ ਦੀ ਕੋਈ ਖਬਰ ਨਹੀਂ ਜੀ, ਕਿਤੇ ਵੀ ਕਿਸੇ ਬੂਥ ਤੇ ਵੀ ਜੀ। ਬੜੇ ਅਮਨ ਅਮਾਨ ਨਾਲ ਲੋਕਾਂ ਨੇ ਬੜੇ ਭਾਈਚਾਰਕ ਸਾਂਝ ਰੱਖ ਕੇ ਜੀ, ਬੜੇ ਲਗਨ ਨਾਲ ਲੋਕਾਂ ਨੇ ਵੋਟ ਪੋਲ ਕੀਤੀ ਹੈ ਜੀ। ਥੋੜ੍ਹਾ ਜਿਹਾ ਮੌਸਮ ਕਰਕੇ, ਗਰਮੈਸ਼ ਦੇ ਕਰਕੇ ਥੋੜ੍ਹੀ ਜਿਹੀ ਪੋਲਿੰਗ ਭਾਵੇਂ ਘੱਟ ਹੋਈ ਹੈ, ਪਰ ਫਿਰ ਵੀ ਬਹੁਤ ਵਧੀਆ ਪੋਲਿੰਗ ਹੋਈ।
ਬੀਜੇਪੀ ਵਾਲੇ ਕਹਿੰਦੇ ਕਹਿੰਦੇ ਜਦੋਂ ਸਾਡਾ ਚਾਰ ਸੌ ਤੋਂ ਪਾਰ ਹੋ ਗਿਆ, ਕਹਿੰਦੇ ਆਣਗੇ, ਫਿਰ ਕਹਿੰਦਾ EVM 'ਚ ਨੁਕਸ ਕੱਢਣ ਲੱਗ ਜਾਣਗੇ ਜਿਹੜੇ ਕਹਿੰਦਾ ਬਾਕੀ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ ਹੋਣ ਚਾਹੇ ਦੂਜੇ ਹੋਣ।
ਨਹੀਂ ਜੀ, ਇਹ ਤਾਂ ਸਾਰੀਆਂ ਐਵੇਂ ਮਾਰਦੇ ਨੇ ਜੀ। ਵੇਖੋ, ਜਿਹੜਾ ਪਹਿਲਾਂ ਹੀ ਇੱਕ ਬਹੁਤ ਬੁੱਧੀਜੀਵੀ ਜਿਹੜੇ ਲੋਕ ਨੇ ਉਹ ਇਹਦਾ ਵਿਰੋਧ ਕਰ ਰਹੇ ਸੀ EVM ਦਾ ਜੀ, ਬਹੁਤ ਜ਼ਿਆਦਾ ਮਤਲਬ ਕਿ ਵੀ ਜਿਹੜਾ ਵਿਰੋਧ ਕਰ ਰਹੇ ਸੀ ਉਹ ਉਹ ਤਾਂ ਆਲਰੇਡੀ ਚੱਲ ਹੀ ਰਿਹਾ ਜੀ ਉਹਨਾਂ ਦਾ ਵਿਰੋਧ ਤਾਂ ਜੀ।
ਮਤਲਬ ਤੁਹਾਨੂੰ ਭਰੋਸਾ EVM ਤੇ?
ਭਰੋਸਾ ਤਾਂ ਵੇਖੋ ਜੀ, ਇਹ ਤਾਂ ਹੁਣ ਜਨਤਾ ਦਾ ਸਾਰੀ ਦਾ ਫੈਸਲਾ ਹੈ ਜੀ, ਕੋਈ ਇਹਦੇ 'ਚ ਇਹ ਨਹੀਂ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਇਹ ਨਹੀਂ ਠੀਕ, ਸਾਰਾ ਠੀਕ ਹੈ ਜੀ, ਕੋਈ ਗੜਬੜੀ ਵਾਲੀ ਗੱਲ ਨਹੀਂ ਜੀ ਇੱਥੇ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਗੁਲਾਬ ਸਿੰਘ, ਸਰਪੰਚ ਹਰਿਆਊ ਤੋਂ ਆ, ਸਤਰਾਣਾ ਹਲਕਾ ਮੇਰਾ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਲਗਾਤਾਰ ਸਵੇਰ ਤੋਂ ਖੜੇ ਹੋ ਤੁਸੀਂ ਵੀ ਉਰੇ, ਪਹਿਰਾ ਦਿੱਤਾ ਹੋਇਆ, ਜਿਸ ਤਰ੍ਹਾਂ ਤਿੰਨ ਲੇਅਰ 'ਚ ਪੁਲਿਸ ਖੜੀ ਹੈ?
ਨਾ, ਬਹੁਤ ਵਧੀਆ ਪ੍ਰਬੰਧ ਨੇ ਸਰਕਾਰ ਦੇ, ਕੋਈ ਇਹੋ ਜਿਹੀ ਗੱਲ ਹੈ ਨਹੀਂ ਇੱਥੇ ਵੀ ਕੋਈ ਇਹੋ ਜਿਹੀ ਗੱਲ ਹੋ ਜਾਏਗੀ। ਥਰੀ ਲੇਅਰ ਸਿਕਿਉਰਿਟੀ ਲੱਗੀ ਹੈ ਇੱਥੇ, ਇੱਥੇ ਕੋਈ ਇਹੋ ਜਿਹੀ ਗੱਲ ਹੈ ਨਹੀਂ, ਵਿਸ਼ਵਾਸ ਹੈ ਇੱਥੇ ਮਤਲਬ ਲੋਕਾਂ ਨੂੰ, ਐਡੀ ਗੱਲ ਹੈ ਨਹੀਂ ਕੋਈ।
ਲੱਗਦਾ ਫਿਰ ਬਹੁਮਤ ਦੇ ਨਾਲ ਸਵੇਰੇ ਡਾਕਟਰ ਬਲਵੀਰ ਜਿਹੜੇ ਬਣ ਜਾਣਗੇ?
ਹਾਂਜੀ, ਦੇਖੋ ਜੀ, ਇਹ ਤਾਂ ਜੋ ਹੀ ਮਰਜ਼ੀ ਕਹੀ ਜੀ, ਲੋਕਾਂ ਨੇ ਜੋ ਕੀਤਾ ਆਉਣਾ ਸਾਹਮਣੇ ਉਹੀ ਹੈ ਨਾ, ਜੋ ਪੇਟੀ ਬੰਦ ਹੈ।
ਹੂੰ
ਆਪਾਂ ਕਹੀ ਜਾਏ ਵੀ ਉਹ ਜਿੱਤੇਗਾ ਜਿੱਤੇਗਾ, ਹੁਣ ਲੋਕਾਂ ਦੀ ਕੀ ਮਰਜ਼ੀ ਹੈ, ਲੋਕਾਂ ਦੇ ਕੀ ਰੁਝਾਨ ਨੇ, ਉਹ ਤਾਂ ਕੱਲ੍ਹ ਪਤਾ ਲੱਗ ਜਾਏਗਾ ਆਪਾਂ ਨੂੰ।
ਮੁਕਾਬਲਾ ਕਿਵੇਂ ਦੇਖਦੇ ਸੀ ਚਾਰੋਂ ਕੈਂਡੀਡੇਟ ਜਿਹੜੇ ਦਾਅਵੇਦਾਰ ਸੀ, ਮਹਾਰਾਣੀ ਪਰਨੀਤ ਕੌਰ ਚਾਰ ਵਾਰ ਜਿਹੜਾ ਪਟਿਆਲਾ ਜਿੱਤੇ ਹੋਏ ਨੇ,
ਮਹਾਰਾਣੀ ਇੱਕ ਮੁਕਾਬਲੇ 'ਚ ਹੈ ਨਹੀਂ, ਬਿਲਕੁਲ ਹੈ ਨਹੀਂ ਮੁਕਾਬਲੇ 'ਚ। ਵੀਹ ਸਾਲ ਪਹਿਲਾਂ ਐਮਪੀ ਰਹਿ ਗਈ ਉਹ, ਦਸ ਸਾਲ ਰਾਜ ਕੀਤਾ ਮ- ਕੈਪਟਨ ਅਮਰਿੰਦਰ ਸਿੰਘ ਨੇ, ਕੁਛ ਨਹੀਂ ਕੀਤਾ ਉਹਨਾਂ ਨੇ, ਲੋਕਾਂ ਦੇ ਬਹੁਤ ਨਫ਼ਰਤ ਸੀ। ਮੁਕਾਬਲਾ ਡਾਕਟਰ ਬਲਵੀਰ ਤੇ ਡਾਕਟਰ ਗਾਂਧੀ ਦੇ ਵਿੱਚ ਹੈ, ਦੋਨਾਂ 'ਚ ਮੁਕਾਬਲਾ ਸੀ, ਹੋਰ ਤੀਜਾ ਬੰਦਾ ਹੈ ਨਹੀਂ ਮੁਕਾਬਲੇ ਦੇ ਵਿੱਚ ਕੋਈ ਇਹੋ ਜਿਹਾ।
ਦੋਨਾਂ ਦੇ ਵਿੱਚ? ਜੀ ਧੰਨਵਾਦ। ਤਾਂ ਬਿਲਕੁਲ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਇਹ ਉਹੀ ਬਿਲਡਿੰਗ ਹੈ ਜਿੱਥੇ ਛੱਬੀ ਉਮੀਦਵਾਰਾਂ ਦੀ ਕਿਸਮਤ ਜਿਹੜੀ ਆ ਉਹ ਕੈਦ ਹੈ। ਤਾਂ ਤਕਰੀਬਨ ਸਵੇਰੇ ਅੱਠ ਵਜੇ ਤੋਂ ਗਿਣਤੀ ਜਿਹੜੀ ਆ ਉਹ ਸ਼ੁਰੂ ਹੋ ਜਾਏਗੀ, ਤਾਂ ਉਸ ਤੋਂ ਬਾਅਦ ਬਾਅਦ ਦੁਪਹਿਰ ਤੱਕ ਜਿਹੜੇ ਨਤੀਜੇ ਉਹ ਕਨਫਰਮ ਹੋ ਜਾਣਗੇ। ਔਰ ਲੋਕਾਂ ਦੇ ਵਿੱਚ ਜਿਵੇਂ ਐਗਜ਼ਿਟ ਪੋਲ ਨੂੰ ਲੈ ਕੇ ਵੀ ਜਿਹੜੇ ਬਹੁਤ ਤਰ੍ਹਾਂ ਦੇ ਰੁਝਾਨ ਹੈਗੇ ਕਿ ਕਿਹੜੀ ਸਰਕਾਰ ਉੱਪਰ ਬਣ ਰਹੀ ਹੈਗੀ ਹੈ, ਕਿਹੜੀ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਆਉਂਦੀਆਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ, ਕਿਉਂਕਿ ਅਠਾਰਾਂ ਲੱਖ ਤੋਂ ਵੱਧ ਵੋਟਰ ਜਿਹੜੇ ਨੇ ਉਹ ਪਟਿਆਲੇ ਦੇ ਨੇ। ਬਾਈ ਸੌ ਬੂਥ ਜਿਹੜਾ ਹੈਗਾ ਉਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਣਿਆ ਸੀ ਔਰ ਛੱਬੀ ਕੈਂਡੀਡੇਟ ਜਿਹੜੇ ਨੇ ਉਹ ਕਿਸਮਤ ਅਜਮਾ ਰਹੇ ਸੀ। ਇਸ ਬਿਲਡਿੰਗ ਦੇ ਵਿੱਚ ਉਹਨਾਂ ਦੀ ਹੈ ਕਿਸਮਤ ਕੈਦ ਹੈਗੀ ਆ ਔਰ ਸਵੇਰੇ ਅੱਠ ਵਜੇ ਤੋਂ ਗਿਣਤੀ ਸ਼ੁਰੂ ਹੋਏਗੀ ਤੇ ਆਉਣ ਵਾਲੇ ਲੋਕਾਂ ਨੂੰ ਵੀ ਜਿਹੜਾ ਪਤਾ ਲੱਗੂਗਾ ਕਿਹੜਾ ਜਿੱਤ ਦਾ ਦਾਅਵੇਦਾਰ ਬਣਿਆ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard TV ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ। ਤਾਂ ਲੋਕ ਸਭਾ ਚੋਣਾਂ ਦੇ ਨਤੀਜੇ ਨੂੰ ਕੁਝ ਘੰਟੇ ਹੀ ਰਹਿ ਗਏ ਨੇ, ਤਾਂ ਗੱਲ ਕਰਾਂਗੇ ਪਟਿਆਲਾ ਦੀ। ਤਾਂ ਪਟਿਆਲਾ ਦੇ ਵਿੱਚ ਤਕਰੀਬਨ ਅਠਾਰਾਂ ਲੱਖ ਤੋਂ ਵੱਧ ਵੋਟਰ ਸੀਗੇ ਤੇ ਬਾਈ ਸੌ ਤੋਂ ਵੱਧ ਜਿਹੜੇ ਆ ਉਹ ਬੂਥ ਲੱਗੇ ਸੀਗੇ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਛੱਬੀ ਜਿਹੜੇ ਉਮੀਦਵਾਰ ਦੇ ਸੀ ਉਹਨਾਂ ਦੀਆਂ ਕਿਸਮਤ ਜਿਹੜੀ ਆ ਇਸ ਬਿਲਡਿੰਗ ਦੇ ਵਿੱਚ ਕੈਦ ਆ, ਕਿਉਂਕਿ ਜਿਹੜੀਆਂ ਮਸ਼ੀਨਾਂ ਨੇ ਇੱਥੇ ਹੀ ਸਟਰੋਂਗ ਰੂਮ ਜਿਹੜਾ ਬਣਾਇਆ ਗਿਆ ਹੈਗਾ। ਔਰ ਇਹ ਵੀ ਤੁਹਾਨੂੰ ਦੱਸਣਯੋਗ ਹੋਊਗਾ ਕਿ I T B P ਤਾਂ ਉਸ ਤੋਂ ਬਾਅਦ I R B ਤੇ ਫਿਰ ਪੰਜਾਬ ਪੁਲਿਸ, ਯਾਨੀ ਕਿ ਤਿੰਨ ਲੇਅਰਸ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਮਸ਼ੀਨਾਂ ਰੱਖੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਟਿਆਲਾ ਦੀਆਂ। ਤਾਂ ਪਟਿਆਲਾ ਪੋਲੋ ਗਰਾਊਂਡ ਦੇ ਵਿੱਚ ਮੌਜੂਦ ਆ, ਤਾਂ ਜਿੱਥੇ ਕੈਂਡੀਡੇਟਾਂ ਦੇ ਜਿਹੜੀ ਕਿਸਮਤ ਹੈਗੀ ਆ ਉਹ ਇੱਥੇ ਕੈਦ ਹੋਈ ਹੋਈ ਹੈ। ਤਾਂ ਕੁਝ ਘੰਟੇ ਬਾਅਦ ਹੀ ਜਿਹੜਾ ਸਵੇਰ ਤੋਂ, ਜਾਣੀ ਕਿ ਸਾਢੇ ਛੇ ਵਜੇ ਦੱਸਿਆ ਜਾ ਰਿਹਾ ਕਿ ਸਾਢੇ ਛੇ ਵਜੇ ਜਿਨ੍ਹਾਂ ਦੇ ਵੱਲੋਂ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਗਿਣਤੀ ਕਰਨੀ ਹੈਗੀ ਹੈ ਉਹ ਅੰਦਰ ਜਾ ਬਣਨਗੇ। ਉਸ ਤੋਂ ਬਾਅਦ ਜਿਹੜਾ ਹੈਗਾ ਤਕਰੀਬਨ ਅੱਠ ਵਜੇ ਸ਼ੁਰੂਆਤ ਹੋਏਗੀ ਗਿਣਤੀ ਦੀ, ਜਿਹੜੀ ਹੈ ਸ਼ੁਰੂਆਤ ਹੋਏਗੀ। ਜਿਹੜੀਆਂ ਲੋਕਾਂ ਦੀਆਂ ਨਿਗਾਹਾਂ ਨੇ ਉਹ ਟੀਵੀ ਸਕਰੀਨ ਤੇ ਹੋਣਗੀਆਂ। ਸਵੇਰੇ ਅੱਠ ਵਜੇ ਤਕਰੀਬਨ ਦੱਸਿਆ ਜਾ ਰਿਹਾ ਹੈਗਾ ਕਿ ਗਿਣਤੀ ਜਿਹੜੀ ਹੈ ਉਹ ਸ਼ੁਰੂਆਤ ਹੋ ਜਾਏਗੀ। ਔਰ ਵੱਡੀ ਪੈਰੇ ਜਿਸ ਤਰ੍ਹਾਂ ਤਿੰਨ ਲੇਅਰ ਦੱਸਿਆ, ਤੁਹਾਨੂੰ ਦੁਬਾਰਾ ਇੱਕ ਵਾਰ ਫੇਰ ਦੱਸ ਦਈਏ, I T B P, I R B ਤੇ ਪੰਜਾਬ ਪੁਲਿਸ ਦੇ ਘੇਰੇ ਦੇ ਵਿੱਚ ਜਿਹੜੀ ਸਟਰੋਂਗ ਰੂਮ ਬਣਾਇਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਗਾਤਾਰ। ਤਾਂ ਮਾਰਨਿੰਗ ਸਵੇਰੇ ਸਾਢੇ